ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਭੱਟੀ ਸਾਹਿਬ। ਭੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਸਵਾਲ ਬਿਲਕੁਲ ਸਪਸ਼ਟ ਹੈ, ਦੋ ਸ਼ਬਦਾਂ ਦੇ ਵਿੱਚ ਗੱਲ ਹੈ ਵੀ ਸੁਖਬੀਰ ਬਾਦਲ ਸਾਹਿਬ ਦਾ ਅਸਤੀਫਾ ਜਿਹੜਾ ਉਹ ਮਨਜ਼ੂਰ ਹੋ ਗਿਆ, ਤੇ ਉਧਰ ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੂੰ ਕੋਈ ਸ਼ਖਸ ਫੋਨ ਕਰਕੇ ਇਹ ਗੱਲ ਕਹਿ ਰਿਹਾ ਵੀ ਤੁਸੀਂ ਆਪਣਾ ਅਸਤੀਫਾ ਦੇ ਦਿਓ। ਤੇ ਤੀਜਾ ਮੇਰਾ ਸਵਾਲ ਭੱਟੀ ਸਾਹਿਬ ਇਹ ਹੈ ਵੀ ਜਲੰਧਰ ਦੇ ਵਿੱਚ ਬਾਬਾ ਸਰਬਜੋਤ ਸਿੰਘ ਬੇਦੀ, ਬਾਬਾ ਸੇਵਾ ਸਿੰਘ ਤੇ ਰਵੀ ਇੰਦਰ ਸਿੰਘ, ਇਹਨਾਂ ਨੇ ਇੱਕ ਮੀਟਿੰਗ ਕੀਤੀ ਹੈ ਤੇ ਜਥੇਦਾਰ ਸਾਹਿਬ ਕੋਲ ਇਹਨਾਂ ਨੇ ਕੁਝ ਹੈ। ਇਹ ਤਿੰਨ ਸਿੱਧੇ ਸਿੱਧੇ ਸਵਾਲ ਹੈ ਤੇ ਆਪਾਂ ਸੁਖਬੀਰ ਬਾਦਲ ਦੇ ਅਸਤੀਫੇ ਤੋਂ ਇਸ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ।
ਸੁਖਬੀਰ ਸਿੰਘ ਬਾਦਲ ਜਿਹੜੇ ਨੇ ਇਹ ਦੋ ਹਜ਼ਾਰ ਅੱਠ ਦੇ ਵਿੱਚ ਜਿਹੜੇ ਸੀ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣਦੇ ਨੇ ਜੀ। ਦੋ ਹਜ਼ਾਰ ਅੱਠ ਦੇ ਵਿੱਚ ਉਸ ਤੋਂ ਬਾਅਦ ਦੋ ਵਾਰੀ ਇਹਨਾਂ ਦੀ ਰਿਨਿਊਅਲ ਵੀ ਹੁੰਦੀ ਹੈ ਪ੍ਰਧਾਨਗੀ ਦੀ, ਲੇਕਿਨ ਉਸ ਤੋਂ ਬਾਅਦ ਦੋ ਹਜ਼ਾਰ ਚੌਵੀ ਤੱਕ ਰਹਿੰਦੇ ਨੇ। ਇਹਨਾਂ ਦੇ ਪਿਤਾ ਉੱਨੀ ਸੌ ਛਿਆਨਵੇਂ ਤੋਂ ਲੈ ਕੇ ਦੋ ਹਜ਼ਾਰ ਅੱਠ ਤੱਕ ਪ੍ਰਧਾਨ ਰਹੇ ਸਰਦਾਰ ਪ੍ਰਕਾਸ਼ ਸਿੰਘ ਬਾਦਲ।
ਜੀ।
ਵੈਸੇ ਬਾਦਲ ਅਕਾਲੀ ਦਲ ਦੀ ਜਿਹੜੀ ਬੁਨਿਆਦ ਆ ਉੱਨੀ ਸੌ ਅਠਾਸੀ 'ਚ ਹੀ ਰੱਖ ਦਿੱਤੀ ਗਈ ਸੀਗੀ, ਲੇਕਿਨ ਉਹ ਬਾਦਲ ਅਕਾਲੀ ਦਲ ਸੀਗਾ।
ਹੂੰ ਹੂੰ
ਜਦੋਂ ਸ਼੍ਰੋਮਣੀ ਅਕਾਲੀ ਦਲ ਬਣਿਆ, ਕਿਉਂਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਅਸਲੀ ਸੀ, ਜਿਨ੍ਹਾਂ ਕੋਲ ਤੱਕੜੀ ਚੋਣ ਨਿਸ਼ਾਨ ਸੀ, ਉਹਨਾਂ ਨੇ ਉੱਨੀ ਸੌ ਪਚਾਨਵੇਂ ਕਿ ਛਿਆਨਵੇਂ ਦੇ ਜਾ ਕੇ ਮਰਜਿੰਗ ਕਰਤੀ ਸੀ ਆਪਣੀ, ਜਿਹਦੇ ਪ੍ਰਧਾਨ ਸਰਦਾਰ ਸੁਰਜੀਤ ਸਿੰਘ ਬਰਨਾਲਾ ਸੀਗੇ। ਇਹਨਾਂ ਦੀ ਮਰਜਿੰਗ ਤੋਂ ਬਾਅਦ ਫਿਰ ਇਹ ਸ਼੍ਰੋਮਣੀ ਅਕਾਲੀ ਦਲ ਬਣ ਗਿਆ। ਉੱਨੀ ਸੌ ਨੜਿਨਵੇਂ ਦੇ ਵਿੱਚ ਜਦੋਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਨਾਲ ਇਹਨਾਂ ਦਾ ਫਿਰ ਅੰਦਰੂਨੀ ਯੁੱਧ ਛਿੜਦਾ ਵਾ, ਉਹਨਾਂ ਨੇ ਫਿਰ ਆਪਣਾ ਸਰਬ ਹਿੰਦ ਸ਼੍ਰੋਮਣੀ ਅਕਾਲੀ ਦਲ ਬਣਾ ਲਿਆ ਸੀ ਤੇ ਇਹਦੇ ਨਾਲ ਫਿਰ ਬਾਦਲ ਅਕਾਲੀ ਦਲ ਲੱਗ ਗਿਆ।
ਹੂੰ
ਹੁਣ ਦੋ ਹਜ਼ਾਰ ਅੱਠ 'ਚ ਪ੍ਰਧਾਨ ਬਣਦੇ ਨੇ ਤੇ ਜਿਹੜੇ ਅਕਾਲੀ ਦਲ ਦੇ ਦੋ ਵੱਡੇ ਮਹਾਰਥੀ ਸੀਗੇ, ਇੱਕ ਰਣਜੀਤ ਸਿੰਘ ਬ੍ਰਹਮਪੁਰਾ ਤੇ ਇੱਕ ਸੁਖਦੇਵ ਸਿੰਘ ਢੀਂਡਸਾ।
ਹੂੰ ਜੀ।
ਬ੍ਰਹਮਪੁਰਾ ਰਣਜੀਤ ਸਿੰਘ ਬ੍ਰਹਮਪੁਰਾ ਨੇ ਦੋ ਹਜ਼ਾਰ ਅੱਠ ਦੇ ਵਿੱਚ ਤੇਜਾ ਸਿੰਘ ਸਮੁੰਦਰੀ ਹਾਲ, ਜਿੱਥੇ ਸ਼੍ਰੋਮਣੀ ਕਮੇਟੀ ਦਾ ਦਫ਼ਤਰ ਆ,
ਹੂੰ
ਉੱਥੇ ਇਹਨਾਂ ਨੇ ਬਕਾਇਦਾ ਤੌਰ ਤੇ ਜਿਹੜਾ ਸੀ ਇਹਦਾ ਨਾਂ ਪੇਸ਼ ਕੀਤਾ ਸੀ ਬ੍ਰਹਮਪੁਰਾ ਸਾਹਿਬ ਨੇ, ਤੇ ਉਹਦੀ ਤਾਈਦ ਜਿਹੜੀ ਸੀ ਕੀਤੀ ਸੀ ਸੁਖਦੇਵ ਸਿੰਘ ਢੀਂਡਸਾ ਨੇ।
ਹੂੰ
ਤੇ ਮਨਜੀਤ ਸਿੰਘ ਕਲਕੱਤਾ ਨੇ ਉਦੋਂ ਬਾਦਲ ਸਾਹਿਬ ਨੂੰ ਕਿਹਾ ਸੀ, ਬਾਦਲ ਸਾਹਿਬ ਤੁਸੀਂ ਆਪਣਾ ਮੁੰਡਾ ਤੇ ਲੈ ਆਂਦਾ ਤੇ ਬਾਕੀ ਕਿਸੇ ਨੂੰ ਬਹੁਤੀ ਹਵਾ ਨਾ ਦਿਓ, ਨਹੀਂ ਤੇ ਇਹ ਪਰਿਵਾਰਵਾਦ ਦਾ ਅਕਾਲੀ ਦਲ ਬਣ ਜਾਏਗਾ।
ਤੇ ਮਨਜੀਤ ਸਿੰਘ ਕਲਕੱਤਾ ਦੀ ਬਹੁਤਾ ਗੱਲ ਤੇ ਗੌਰ ਨਹੀਂ ਸੀ ਫਰਮਾਇਆ ਗਿਆ, ਤੇ ਫਿਰ ਸਾਰੇ ਇਹਦੇ ਬੱਚੇ ਆ ਗਏ ਸੀਗੇ, ਭਾਵੇਂ ਉਹ ਢੀਂਡਸਾ ਹੋਵੇ, ਭਾਵੇਂ ਉਹ ਬ੍ਰਹਮਪੁਰਾ ਹੋਵੇ, ਭਾਵੇਂ ਉਹ ਬਲਵਿੰਦਰ ਸਿੰਘ ਭੂੰਦੜ ਹੋਵੇ, ਇਹਨਾਂ ਨੇ ਆਪਣੇ ਆਪਣੇ ਮੁੰਡੇ ਵੀ ਲੈ ਆਂਦੇ ਸੀ ਵਿੱਚ। ਨਹੀਂ ਤੇ ਅਕਾਲੀ ਦਲ ਦੇ ਵਿੱਚ ਹੁੰਦਾ ਸੀ ਜਿਹੜਾ ਵੀ ਮੈਰਿਟ ਤੇ ਆਉਂਦਾ ਵਾ ਉਹਦੇ ਹਿਸਾਬ ਨਾਲ ਉਹਨੂੰ ਪ੍ਰਧਾਨਗੀ ਮਿਲਦੀ ਆ, ਉਹਦੇ ਹਿਸਾਬ ਨਾਲ ਟਿਕਟਾਂ ਮਿਲਦੀਆਂ, ਉਹਦੇ ਹਿਸਾਬ ਨਾਲ ਉਹਨੂੰ ਅਹੁਦੇ ਮਿਲਦੇ ਸੀ। ਲੇਕਿਨ ਉਸ ਤੋਂ ਬਾਅਦ ਪਰਿਵਾਰਵਾਦ ਨੇ ਸ਼ੁਰੂਆਤ ਕੀਤੀ। ਉੱਨੀ ਸੌ ਛਿਆਨਵੇਂ ਤੱਕ ਜਿਹੜਾ ਸੀ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਸੀ ਕਾਂਗਰਸ ਨੂੰ ਕੋਸਦੇ ਰਹੇ ਪਾਣੀ ਪੀ ਪੀ ਕੇ ਵੀ ਇਹ ਪਰਿਵਾਰਵਾਦ ਦੀ ਪਾਰਟੀ ਹੈ।
ਹੂੰ
ਲੇਕਿਨ ਜਿੱਦਣ ਇਹਨਾਂ ਦਾ ਆਪਣਾ ਬੇਟਾ ਆ ਗਿਆ, ਉਧਰ ਮੁੜ ਕੇ ਇਹਨਾਂ ਨੇ ਫਿਰ ਉਸ ਤੋਂ ਬਾਅਦ ਕਾਂਗਰਸ ਤੇ ਕੋਈ ਇਹੋ ਜਿਹਾ ਹਮਲਾ ਨਹੀਂ ਕੀਤਾ।
ਹੂੰ
ਹੁਣ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਆ ਉਹ ਰਵਾਇਤ ਦੇ ਮੁਤਾਬਕ ਅਸਤੀਫਾ ਬਹੁਤ ਪਹਿਲਾਂ ਬਣਦਾ ਸੀਗਾ। ਅਕਾਲੀ ਦਲ ਦੇ ਨਿਜ਼ਮ ਰਹੇ ਨੇ, ਰਵਾਇਤ ਰਹੀ ਆ, ਇੱਕ ਪਰੰਪਰਾ ਰਹੀ ਆ।
ਜੀ।
ਜਦੋਂ ਵੀ ਪਾਰਟੀ ਹਾਰਦੀ ਆ ਉਦੋਂ ਪ੍ਰਧਾਨ ਆਪਣਾ ਅਸਤੀਫਾ ਪੇਸ਼ ਕਰਦਾ, ਵਰਕਿੰਗ ਕਮੇਟੀ ਜਾਂ ਕਾਰਜਕਾਰੀ ਕਮੇਟੀ ਦੀ ਮਰਜ਼ੀ ਆ ਉਹ ਅਸਤੀਫਾ ਪ੍ਰਵਾਨ ਕਰੇ ਜਾਂ ਨਾ ਕਰੇ।
ਹੂੰ
ਲੇਕਿਨ ਸੁਖਬੀਰ ਸਿੰਘ ਬਾਦਲ ਨੇ ਭਾਵੇਂ ਦੋ ਹਜ਼ਾਰ ਸਤਾਰਾਂ 'ਚ ਪਾਰਟੀ ਜਿਹੜੀ ਬੜੀ ਬੁਰੀ ਤਰ੍ਹਾਂ ਹਰੀ ਸੀ, ਪੰਦਰਾਂ ਸੀਟਾਂ ਮਿਲੀਆਂ ਸੀ ਤੇ ਵਿਰੋਧੀ ਧਿਰ ਦਾ ਰੁਤਬਾ ਇਹਨਾਂ ਤੋਂ ਖੁੱਸ ਗਿਆ ਸੀਗਾ।
ਹੂੰ
ਉਸ ਟਾਈਮ ਤੇ ਰਣਜੀਤ ਸਿੰਘ ਬ੍ਰਹਮਪੁਰਾ ਨੇ ਜੇ ਆਵਾਜ਼ ਬੁਲੰਦ ਕੀਤੀ ਸੀ ਤੇ ਸੁਖਬੀਰ ਸਿੰਘ ਬਾਦਲ ਨਾਰਾਜ਼ ਹੋ ਕੇ ਉੱਠ ਕੇ ਚਲਾ ਗਿਆ ਸੀ, ਤੇ ਉਹਨੂੰ ਮਨਾਉਣ ਵਾਸਤੇ ਦੋ ਬੰਦੇ ਗਏ ਸੀ ਕਿ ਬੀਬੀ ਜਗੀਰ ਕੌਰ ਤੇ ਇੱਕ ਜੈ ਸੁੱਚਾ ਸਿੰਘ ਲੰਗਾਹ।
ਹੂੰ
ਕਿ ਪ੍ਰਧਾਨ ਜੀ ਤੁਸੀਂ ਜਿੱਦਾਂ ਕਹੋਗੇ ਉਦਾਂ ਹੀ ਅਸੀਂ ਕਰਾਂਗੇ, ਤੁਸੀਂ ਆ ਜਾਓ। ਤੇ ਦੋ ਹਜ਼ਾਰ ਉੱਨੀ ਦੇ ਵਿੱਚ ਫਿਰ ਜਿਹੜੀ ਭਾਜਪਾ ਸੀਗੀ, ਭਾਜਪਾ ਦੀ ਇਹਨਾਂ ਦੀ ਅਲਾਇੰਸ ਪਾਰਟੀ ਸੀਗੀ ਤੇ ਭਾਜਪਾ ਹਰ ਵਾਰੀ ਤਿੰਨ ਸੀਟਾਂ ਲੜਦੀ ਹੈ, ਤਿੰਨ ਹਲਕਿਆਂ ਤੋਂ ਚੋਣ ਲੜਦੀ ਹੈ ਤੇ ਇਹ ਦਸ ਹਲਕੇ ਲੜਦੀ ਹੈ ਤੇ ਭਾਜਪਾ ਨੇ ਤਿੰਨ ਹਲਕੇ ਲੜ ਕੇ ਤੇ ਦੋ ਜਿੱਤੇ, ਪਰ ਇਹਨਾਂ ਨੇ ਦਸ ਲੜੇ ਤੇ ਦੋ ਜਿੱਤੇ, ਬੜਾ ਫਰਕ ਸੀਗਾ ਨਾ ਦੋ ਹਜ਼ਾਰ ਸਤਾਰਾਂ ਚ ਨਾ ਦੋ ਹਜ਼ਾਰ ਉੱਨੀ ਦੇ ਵਿੱਚ।
ਹੂੰ ਹੂੰ
ਤੇ ਦੋ ਹਜ਼ਾਰ ਬਾਈ ਚ ਜਿਹੜਾ ਹਸ਼ਰ ਅਕਾਲੀ ਦਲ ਦਾ ਹੋਇਆ ਤੇ ਉਦੋਂ ਵੇਖਿਆ ਕਈ ਦਿਨ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਪਰਿਵਾਰ ਸਮੇਤ ਤੇ ਬਾਕੀ ਅਕਾਲੀ ਆਗੂ ਸਦਮੇ 'ਚ ਹੀ ਰਹੇ ਸੀਗੇ, ਕਿਸੇ ਦਾ ਕੋਈ ਬਿਆਨ ਨਹੀਂ ਸੀ ਆ ਰਿਹਾ। ਉਸ ਟਾਈਮ ਦੇ ਉੱਤੇ ਤਿੰਨ ਸਿਰਫ ਇਹਨਾਂ ਦੇ ਵਿਧਾਇਕ ਜਿੱਤੇ ਸੀ, ਜੇ ਕਿਤੇ ਇੱਕ ਜਿੱਤਦਾ ਤੇ ਇਹਨਾਂ ਦੀ ਚੋਣ ਕਮਿਸ਼ਨ ਤੋਂ ਮਾਨਤਾ ਰੱਦ ਹੋ ਜਾਣੀ ਸੀ, ਤਕੜੀ ਨਿਸ਼ਾਨ ਚੋਣ ਨਿਸ਼ਾਨ ਖੁੱਸ ਜਾਣਾ ਸੀ ਇਹਨਾਂ ਕੋਲੋਂ, ਲੇਕਿਨ ਤਿੰਨ ਜਿੱਤਣ ਕਰਕੇ ਉਹ ਚੋਣ ਨਿਸ਼ਾਨ ਬਚ ਗਿਆ।
ਹੂੰ ਹੂੰ
ਦੋ ਹਜ਼ਾਰ ਚੌਵੀ ਚ ਫਿਰ ਜਿਸ ਤਰੀਕੇ ਨਾਲ ਉਹਨਾਂ ਦੀਆਂ ਲੋਕ ਸਭਾ ਚੋਣਾਂ ਵਿੱਚ ਦਸ ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ, ਸਿਰਫ ਇੱਕ ਤੁਸੀਂ ਜਿੱਤੇ ਤੇ ਦੋ ਬਾਕੀ ਆਪਣੀ ਜ਼ਮਾਨਤਾਂ ਬਚਾ ਸਕੇ।
ਹੂੰ
ਤੁਹਾਡੇ ਦੇ ਇਹਨਾਂ ਨਾਲੋਂ ਜਿਹੜੀ ਵੱਧ ਵੋਟਾਂ ਸੀ ਉਹ ਬੀਜੇਪੀ ਲੈ ਗਈ, ਭਾਵੇਂ ਉਹ ਸੀਟ ਕੋਈ ਜਿੱਤ ਨਹੀਂ ਸਕੀ। ਜੇ ਬਾਈ ਇਲੈਕਸ਼ਨ ਆਈਆਂ ਚਾਰ ਤੇ ਇਹਨਾਂ ਨੇ ਉਹਨਾਂ ਨੂੰ ਦਰਕਨਾਰ ਕਰਤਾ, ਚੋਣਾਂ ਹੀ ਨਹੀਂ ਲੜੀਆਂ।
ਕਾਰਪੋਰੇਸ਼ਨ ਦੀਆਂ ਚੋਣਾਂ ਆਈਆਂ ਤੇ ਚੌ ਪੰਜਾਂ ਕਾਰਪੋਰੇਸ਼ਨ ਦੇ ਵਿੱਚ ਇਹਨਾਂ ਨੂੰ ਸਿਰਫ ਗਿਆਰਾਂ ਸੀਟਾਂ ਮਿਲੀਆਂ। ਪਾਰਟੀ ਦੀ ਇੰਨੀ ਮੰਦੀ ਹਾਲਤ ਹੋਣ ਦੇ ਬਾਵਜੂਦ ਵੀ ਜੇ ਕਿਤੇ ਇਹਨਾਂ ਨੂੰ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਨਹੀਂ ਦਿੱਤਾ ਤੇ ਮੇਰਾ ਖਿਆਲ ਹੈ ਕਿ ਸ਼ਾਇਦ ਇਹਦੋਂ ਘਟੀਆ ਗੱਲ ਹੋਰ ਕੋਈ ਨਹੀਂ ਹੋ ਸਕਦੀ।
ਹੂੰ
ਹੋਇਆ ਕੀ, ਜੁਲਾਈ ਇੱਕ ਜੁਲਾਈ ਨੂੰ ਜਿਹੜੇ ਬਾਗੀ ਧੜੇ ਕਹਿੰਦੇ ਸੀ, ਇਹਨਾਂ ਦੇ ਵਿੱਚੋਂ ਬਾਗੀ ਹੋ ਕੇ ਉਹ ਅਕਾਲ ਤਖਤ ਤੇ ਜਾਂਦੇ ਆ ਵੀ ਇੱਕ ਕਬੂਲਨਾਮਾ ਦਿੰਦੇ ਆ, ਜਿਹਨੂੰ ਅਸੀਂ ਗੁਨਾਹਨਾਮਾ ਵੀ ਕਹਿ ਸਕਦੇ ਆ ਵੀ ਸਾਡੇ ਕੋਲ ਆ ਗੁਨਾਹ ਹੋਏ ਨੇ, ਅਸੀਂ ਵੀ ਸ਼ਾਮਲ ਆ। ਉਹ ਕਬੂਲਨਾਮੇ ਦੇ ਉੱਤੇ ਕਾਰਵਾਈ ਕਰਦਿਆਂ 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 ਮਾਮਲਾ ਫਿਰ ਪਹੁੰਚ ਜਾਂਦਾ ਵਾ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਤੇ।
ਹੂੰ
ਸਤਾਰਾਂ ਨਵੰਬਰ ਨੂੰ ਇਹ ਬਿਕਰਮ ਸਿੰਘ ਮਜੀਠੀਆ ਨੇ ਵੀ ਅੱਜ ਗੱਲ ਕਹੀ ਆ ਵੀ ਸੁਖਬੀਰ ਸਿੰਘ ਬਾਦਲ ਨੇ ਨਵੰਬਰ ਦੇ ਵਿੱਚ ਅਸਤੀਫਾ ਦੇ ਦਿੱਤਾ ਸੀਗਾ
ਹੂੰ
ਤੇ ਸੋਲਾਂ ਨਵੰਬਰ ਨੂੰ ਤੁਹਾਨੂੰ ਪਤਾ ਹੋਏਗਾ ਅਕਾਲ ਤਖਤ ਦੇ ਜਥੇ ਜਥੇਦਾਰ ਗਿਆਨੀ ਰਘਬੀਰ ਸਿੰਘ ਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਜਿਹੜੇ ਇਹਨਾਂ ਨੇ ਆਪਣੇ ਵਰਕਿੰਗ ਪ੍ਰਧਾਨ ਬਣਾਏ, ਜਿਹਨੂੰ ਕੰਮ ਚਲਾਊ ਪ੍ਰਧਾਨ ਕਹਿੰਦੇ, ਬਲਵਿੰਦਰ ਸਿੰਘ ਭੂੰਦੜ
ਜੀ,
ਉਹਨਾਂ ਦੀ ਮੀਟਿੰਗ ਇੱਕ ਗਿਆਨੀ ਰਘਬੀਰ ਸਿੰਘ ਦੇ ਘਰ ਚ ਹੁੰਦੀ ਹੈ।
ਹੂੰ
ਉਹਦੇ ਵਿੱਚ ਇਹ ਕਹਿੰਦੇ ਨੇ ਜੀ ਵੇਖੋ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦੇ ਦਿੱਤਾ ਤੇ ਗਿਆਨੀ ਹਰਪ੍ਰੀਤ ਸਿੰਘ ਉਹਦੇ ਕਾਪੀ ਫਿਰ ਸਾਨੂੰ ਵੀ ਭੇਜ ਦਿਓ। ਅਠਾਰਾਂ ਨਵੰਬਰ ਨੂੰ ਇੱਕ ਚਿੱਠੀ ਲਿਖਦੇ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਤੇ ਪੇਸ਼ ਹੋਣ ਲਈ ਵੀ ਮੈਨੂੰ ਤੁਸੀਂ ਬਹੁਤ ਡਿਲੇ ਕਰਤਾ, ਮੇਰੀ ਘਰ 'ਚ ਆਪਣੇ ਫੰਕਸ਼ਨ ਆ, ਮੇਰੀ ਬੇਟੀ ਦੀ ਸ਼ਾਦੀ ਆ, ਇਸ ਕਰਕੇ ਤੁਸੀਂ ਜੇ ਮੈਨੂੰ ਪਹਿਲਾਂ ਪਹਿਲਾਂ ਕਰਨ ਤਲਬ ਕਰ ਲਓ, ਬੁਲਾ ਲਓ ਤੇ ਮੈਂ ਆਉਣ ਲਈ ਤਿਆਰ ਹਾਂ।
ਹੂੰ
ਉਹਦੇ ਵਿੱਚ ਇਹ ਲਿਖ ਕੇ ਭੇਜ ਦਿੰਦੇ ਆ ਵੀ ਮੈਂ ਆਪਣੀ ਉਹਦੇ ਤੋਂ ਅਸਤੀਫਾ ਦੇ ਦਿੱਤਾ।
ਹੂੰ
ਜੇ ਉਹਦੇ 'ਚ ਅਸਤੀਫਾ ਨਾ ਲਿਖਿਆ ਹੁੰਦਾ ਫਿਰ ਸ਼ਾਇਦ ਦੋ ਤਰੀਕ ਵਾਲੀ ਜਿਹੜੀ ਸੁਣਵਾਈ ਹੋਈ ਉਹ ਨਾ ਹੁੰਦੀ। ਕਿਉਂ? ਤੀਹ ਅਗਸਤ ਨੂੰ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਸੀ ਤਨਖਾਹੀਆ ਕਰਾਰ ਦਿੱਤਾ ਗਿਆ ਸੀ ਅਕਾਲ ਤਖਤ ਤੋਂ, ਜਿਹੜਾ ਇਹਨਾਂ ਕਬੂਲਨਾਮਾ ਕੀਤਾ ਸੀ ਆਪਣਾ, ਜਿਹੜੀਆਂ ਸਾਰੀਆਂ ਇਹਨਾਂ ਨੇ ਆਪਣੀਆਂ ਜਿਹੜੇ ਗੁਨਾਹ ਕਬੂਲ ਕੀਤੇ, ਸਾਡੇ ਕੋਲ ਗਲਤੀਆਂ ਹੋਈਆਂ ਨੇ। ਆ
ਹੂੰ
ਇਕੱਤੀ ਨੂੰ ਫਿਰ ਇਹ ਆਪਣੀ ਫਿਰ ਚਿੱਠੀ ਦਿੰਦੇ ਜਾ ਕੇ ਵੀ ਮੈਂ ਪੇਸ਼ ਹੋਣ ਲਈ ਤਿਆਰ ਹਾਂ। ਜੇ ਕਿਤੇ ਇਹ ਆਪਣਾ ਜਿਹੜਾ ਅਠਾਰਾਂ ਤਰੀਕ ਦੇ ਵਿੱਚ ਅਸਤੀਫੇ ਵਾਲੀ ਗੱਲ ਨਾ ਕਰਦੇ, ਛੇ ਸ਼ਾਇਦ ਦੋ ਦਸੰਬਰ ਦੀ ਮੀਟਿੰਗ ਅਜੇ ਹੋਰ ਪੋਸਟਪੋਨ ਹੋ ਸਕਦੀ ਸੀ। ਕੋਈ ਜਥੇਦਾਰ ਸਾਹਿਬ ਕਹਿ ਚੁੱਕੇ ਸੀ ਵੀ ਅਸੀਂ ਅਜੇ ਆਪਣੇ ਜਿਹੜੇ ਪੰਥਕ ਲੋਕ ਨੇ ਉਹਨਾਂ ਨਾਲ ਮੀਟਿੰਗ ਕਰਾਂਗੇ, ਇਤਿਹਾਸਕਾਰਾਂ ਨਾਲ ਮੀਟਿੰਗ ਕਰਾਂਗੇ ਅਸੀਂ।
ਹੂੰ
ਉਹ ਮੀਟਿੰਗ ਕਰਨ ਤੋਂ ਬਾਅਦ ਜਿਹੜਾ ਅਸੀਂ ਫਿਰ ਗੱਲ ਸੋਚਾਂਗੇ ਕੀ ਕਰਨਾ ਕੀ ਨਹੀਂ ਕਰਨਾ। ਲੇਕਿਨ ਜਦੋਂ ਇਹਨਾਂ ਅਸਤੀਫਾ ਦੇ ਦਿੱਤਾ ਤੇ ਫਿਰ ਇਹਨਾਂ ਦੋ ਤਰੀਕ ਦੀ ਮੀਟਿੰਗ ਰੱਖ ਲਈ।
ਹੂੰ।
ਉਸ ਮੀਟਿੰਗ ਦੇ ਵਿੱਚ ਇਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਆਹ ਗੁਨਾਹ ਕੀਤੇ, ਯੈਸ ਔਰ ਨੋ ਜਵਾਬ ਦੇ ਦਿਓ। ਤੇ ਜਦੋਂ ਇਹਨਾਂ ਤਰਕ ਕਰਨ ਦੀ ਕੋਸ਼ਿਸ਼ ਕੀਤੀ ਤੇ ਜਥੇਦਾਰ ਨੇ ਮਨਾ ਕਰਤਾ ਸੀਗਾ।
ਹੂੰ।
ਕਿਉਂ ਮਨਾ ਕੀਤਾ ਸੀਗਾ? ਭਾਈ ਜਿਹੜੀਆਂ ਤੁਹਾਨੂੰ ਸਵਾਲ ਪੁੱਛੇ ਗਏ ਆ, ਜਿਹੜੀਆਂ ਗੱਲਾਂ ਤੁਸੀਂ ਆਪਣੇ ਸਪਸ਼ਟੀਕਰਨ ਵਿੱਚ ਮੰਨੀਆਂ ਮੰਨੀਆਂ ਨੇ, ਉਹਨਾਂ ਵਿੱਚ ਪੁੱਛੇ ਜਾ ਰਹੇ ਨੇ, ਬਾਹਰੋਂ ਨਹੀਂ ਪੁੱਛਿਆ ਜਾ ਰਿਹਾ। ਇਸ ਕਰਕੇ ਇੱਥੇ ਸਪਸ਼ਟੀਕਰਨ ਦੇਣ ਦੀ ਲੋੜ ਨਹੀਂ, ਹੁਣ ਤਰਕ ਦੇਣ ਦੀ ਲੋੜ ਨਹੀਂ, ਤੁਸੀਂ ਇੱਥੇ ਬਕਾਇਦਾ ਤੌਰ ਤੇ ਯੈਸ ਔਰ ਨੋ ਜਵਾਬ ਦਿਓ। ਇਹਨਾਂ ਨੇ ਆਪਣੇ ਉਹ ਕਬੂਲ ਕਰ ਲਏ ਤੇ ਜਥੇਦਾਰਾਂ ਨੇ ਕਹਿਤਾ ਵੀ ਤਿੰਨ ਦਿਨਾਂ ਦੇ ਵਿੱਚ ਵਿੱਚ ਤੁਸੀਂ ਆਪਣੀ ਜਿਹੜੇ ਇਹਨਾਂ ਦੇ ਅਸਤੀਫੇ ਨੇ ਸਾਰਿਆਂ ਦੇ ਪ੍ਰਵਾਨ ਕਰਕੇ ਸਾਨੂੰ ਭੇਜੋ।
ਹੂੰ।
ਲੇਕਿਨ ਇਹਨਾਂ ਨੇ ਬਾਅਦ ਚ ਕਹਿਤਾ ਸੀ ਵੀਹ ਦਿਨ ਦਾ ਟਾਈਮ ਲੈ ਲਿਆ, ਲੇਕਿਨ ਅੱਜ ਤੱਕ ਕਿਸੇ ਵੀ ਜਥੇਦਾਰ ਨੇ ਉਹ ਵੀਹ ਦਿਨਾਂ ਦੀ ਪੁਸ਼ਟੀ ਨਹੀਂ ਕੀਤੀ।
ਹੂੰ।
ਵੀਹ ਦਿਨ ਵੀ ਬੀਤ ਗਏ, ਫਿਰ ਵੀ ਨਹੀਂ ਆਏ। ਮੁੜ ਕੇ ਫਿਰ ਇਹਨਾਂ ਨੇ ਜਿਹੜਾ ਸੀ ਕਹਿਤਾ ਜੀ ਪੰਦਰਾਂ ਦਿਨ ਅਸੀਂ ਹੋਰ ਲਾ ਲਏ, ਉਹ ਵੀ ਬੀਤ ਗਏ, ਅਸਤੀਫੇ ਫਿਰ ਨਹੀਂ ਆਏ। ਤੇ ਜਦੋਂ ਛੇ ਤਰੀਕ ਨੂੰ ਗਿਆਨੀ ਰਘਬੀਰ ਸਿੰਘ ਨੇ ਇਹ ਠੋਕ ਵਜਾ ਕੇ ਕਹਿਤਾ ਵੀ ਅਕਾਲ ਤਖਤ ਤੋਂ ਜਾਰੀ ਹੋਏ ਹੁਕਮਨਾਮੇ ਜਿਹੜੇ ਨੇ ਉਹ ਬਕਾਇਦਾ ਤੌਰ ਤੇ ਇਨ ਬਿਨ ਇੰਪਲੀਮੈਂਟ ਕੀਤੇ ਜਾਣਗੇ, ਇਨ ਬਿਨ ਲਾਗੂ ਕਰਾਏ ਜਾਣਗੇ।
ਹੂੰ।
ਉਹਨਾਂ ਨੇ ਕਿਹਾ ਇਹ ਸੰਗਤ ਲਾਗੂ ਕਰਾਵੇ, ਇਹ ਪੰਥ ਲਾਗੂ ਕਰਾਵੇ। ਤੇ ਸੱਤ ਤਰੀਕ ਨੂੰ ਇਹ ਜਾ ਕੇ ਪੇਸ਼ ਹੋ ਜਾਂਦੇ ਨੇ, ਵੇਖੋ ਜੀ ਸਾਨੂੰ ਆਹ ਪ੍ਰੋਬਲਮ ਆਉਂਦੀ ਟੈਕਨੀਕ, ਉਹਨਾਂ ਮੈਨੂੰ ਨਹੀਂ ਪਤਾ ਕੀ ਹੁੰਦੀ ਕੀ ਨਹੀਂ ਹੁੰਦੀ। ਬਾਹਰ ਆ ਕੇ ਪਹਿਲਾਂ ਇਹਨਾਂ ਮਾਛੀਵਾੜੇ ਜਿਹੜੀ ਮੀਟਿੰਗ ਜਥੇਦਾਰ ਨੇ ਕੀਤੀ ਉਦੋਂ ਝੂਠ ਬੋਲਿਆ, ਫਿਰ ਸੱਤ ਨੂੰ ਆ ਕੇ ਝੂਠ ਬੋਲਿਆ। ਕੀ ਝੂਠ ਬੋਲਣਾ ਠੇਕਾ ਲੈ ਲਿਆ ਇਹਨਾਂ ਨੇ? ਲੇਕਿਨ ਸੁਖਬੀਰ ਸਿੰਘ ਬਾਦਲ ਬਾਰੇ ਜਿਹੜਾ ਸੀ ਹਮੇਸ਼ਾ ਹੀ ਇਹ ਹੁੰਦਾ ਰਿਹਾ ਸੀ ਵੀ ਉਹ ਅਸਤੀਫਾ ਦੇ ਚੁੱਕੇ ਨੇ, ਉਹ ਸਿਰਫ ਵਰਕਿੰਗ ਕਮੇਟੀ 'ਚ ਪ੍ਰਵਾਨ ਹੋਣਾ।
ਹੂੰ।
ਸੁਖਬੀਰ ਸਿੰਘ ਬਾਦਲ ਵੀ ਖਫਾ ਸੀ ਵੀ ਮੇਰਾ ਅਸਤੀਫਾ ਪ੍ਰਵਾਨ ਕਰੋ ਜਾਂ ਮੇਰੇ ਗੱਲ ਜਿਹੜੀ ਹੱਤਿਆ ਪਈ ਉਹ ਲਾਹੋ ਤੁਸੀਂ, ਕਿਉਂ ਨਹੀਂ ਲਾਹੁੰਦੇ ਤੁਸੀਂ? ਤਾਂ ਅੱਜ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ ਹੈ ਤੇ ਵਰਕਿੰਗ ਕਮੇਟੀ ਓਨਾ ਚਿਰ ਵਰਕ ਕਰਦੀ ਰਹਿੰਦੀ ਜਿੰਨਾ ਚਿਰ ਅਗਲਾ ਅਗਲਾ ਜਿਹੜਾ ਸੀ ਉਹ ਬਾਡੀ ਨਾ ਚੁਣੀ ਜਾਵੇ।
ਹੂੰ।
ਇੱਥੇ
ਅੱਛਾ ਪੱਟੀ ਸਾਹਿਬ, ਅੱਛਾ ਜਿਹੜਾ ਸਾਰਾ ਢਾਂਚਾ ਸੀਗਾ ਉਹ ਭੰਗ ਹੋ ਗਿਆ ਜੀ?
ਜਦੋਂ ਪ੍ਰਧਾਨ ਦਾ ਅਸਤੀਫਾ ਮਨਜ਼ੂਰ ਹੋ ਗਿਆ, ਆਟੋਮੈਟਿਕਲੀ ਢਾਂਚਾ ਬੰਦ ਭੰਗ ਹੋ ਗਿਆ
ਜੀ।
ਜਦੋਂ ਪ੍ਰਧਾਨ ਅਸਤੀਫਾ ਦੇ ਗਿਆ ਤੇ ਆਟੋਮੈਟਿਕਲੀ ਹੋ ਗਿਆ।
ਹੂੰ।
ਵਰਕਿੰਗ ਪ੍ਰਧਾਨ ਤੁਸੀਂ ਲਾਤਾ ਭੂੰਦੜ। ਹੁਣ ਭੂੰਦੜ ਸਾਹਿਬ ਨੇ ਪਿੱਛੇ ਦੀ ਇੱਛਾ ਜ਼ਾਹਰ ਕੀਤੀ ਸੀ ਮੇਰੀ ਉਮਰ ਜਿਹੜੀ ਉਹ ਮੇਰੀ ਜਿਹੜਾ ਉਹ ਹੈ ਸਾਥ ਨਹੀਂ ਦਿੰਦੀ ਤੇ ਤੁਸੀਂ ਆਪਣਾ ਕੋਈ ਹੋਰ ਲਾ ਲਓ, ਲੇਕਿਨ ਇਹਨਾਂ ਹੋਰ ਨਹੀਂ ਲਾਇਆ ਅਜੇ ਤੱਕ ਕੋਈ। ਅਜੇ ਮੀਟਿੰਗ ਸ਼ਾਇਦ ਚੱਲ ਰਹੀ ਹੈ, ਇਹ ਜਿਹੜੀ ਮੀਟਿੰਗ ਚੋਂ ਬਾਹਰ ਇਹ ਪੁੰਛਣ ਕੀ ਜੋ ਗੱਲ ਆਈ ਸੀ ਉਹਦੀ ਗੱਲ ਕਰ ਰਹੇ ਹਾਂ। ਉਮੀਦ ਹੈ ਵੀ ਸ਼ਾਮਾਂ ਤੱਕ ਜਾਂ ਰਾਤ ਤੱਕ ਹੋਰ ਪੂਰੀ ਤਰ੍ਹਾਂ ਪੁਣ ਕੇ ਬਾਹਰ ਆ ਜਾਊਗੀ, ਹੋਰ ਕੀ ਫੈਸਲੇ ਲੈਣੇ। ਲੇਕਿਨ ਇਹ ਸਭ ਤੋਂ ਵੱਡੀ ਗੱਲ ਕੀ ਹੈ, ਜਿਹੜੀ ਅਕਾਲ ਤਖਤ ਤੋਂ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ ਉਹਨੂੰ ਮਾਨਤਾ ਦੇਣ ਤੋਂ ਇਹ ਬਾਦਲ ਦਲ ਵਾਲੇ ਭਗੌੜੇ ਨੇ।
ਕਿਉਂ? ਉਹ ਸੱਤ ਮੈਂਬਰੀ ਕਮੇਟੀ ਨੂੰ ਟਾਈਮ ਦਿੱਤਾ ਸੀਗਾ ਦੋ ਮਹੀਨੇ ਦਾ ਕਿ ਤਿੰਨ ਮਹੀਨੇ ਦਾ ਵੀ ਭਾਈ ਇਹ ਜਿਹੜੀ ਕਮੇਟੀ ਆ ਇਹ ਭਰਤੀ ਕਰਕੇ ਬਕਾਇਦਾ ਤੌਰ ਤੇ ਅਕਾਲ ਤਖਤ ਨੂੰ ਰਿਪੋਰਟ ਕਰੂਗੀ। ਉਹ ਸੱਤ ਮੈਂਬਰੀ ਕਮੇਟੀ 'ਚ ਦੋ ਵਿਰੋਧੀ ਧਿਰ ਦੇ ਸੰਤਾ ਸਿੰਘ ਉਮੈਦਪੁਰੀ ਤੇ ਗੁਰਪ੍ਰਤਾਪ ਸਿੰਘ ਵਡਾਲਾ, ਜਿਨ੍ਹਾਂ ਨੇ ਆਪਣਾ ਸੁਧਾਰ ਲੈਣ ਦਾ ਸਾਰਾ ਚੁੱਲ੍ਹਾ ਚਮਚਾ ਸਮੇਟ ਕੇ ਅਕਾਲ ਤਖਤ ਨੂੰ ਲਿਖ ਕੇ ਵੀ ਦੇ ਦਿੱਤਾ ਸੀ, ਸਮੇਟ ਕੇ ਆ ਗਏ ਅਸੀਂ।
ਹੂੰ
ਲੇਕਿਨ ਬਾਦਲ ਦਲ ਦੇ ਉੱਤੇ ਪੂਰਨ ਨਹੀਂ ਪਾਈ, ਉਹਨਾਂ ਮੀਟਿੰਗ ਨਹੀਂ ਗੱਲ ਕੀਤੀ ਕਿ ਉਹਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸੀਗੇ ਜਿਹੜੇ ਕਨਵੀਨਰ ਲਾਏ ਸੀਗੇ।
ਕਨਵੀਨੀਅਰ ਲਾਏ ਸੀ, ਬਿਲਕੁਲ।
ਉਸ ਕਮੇਟੀ ਬਾਰੇ ਅਜੇ ਤੱਕ ਕੋਈ ਰਿਪੋਰਟ ਨਹੀਂ ਵੀ ਉਹਦੇ ਬਾਰੇ ਇਹਨਾਂ ਕੀ ਫੈਸਲਾ ਕੀਤਾ, ਕੀ ਉਹਦੇ ਤੇ ਕਾਰਵਾਈ ਕਰਨੀ ਹੈ ਜਾਂ ਉਹਨੂੰ ਭੰਗ ਕੀਤਾ, ਉਹਦੇ ਬਾਰੇ ਕੋਈ ਗੱਲ ਨਹੀਂ ਹੈ ਜਿੱਥੇ ਸਾਹਮਣੇ ਆਈ। ਉਹ ਕਮੇਟੀ ਦੇ ਉੱਤੇ ਵੀ ਕਾਰਵਾਈ ਕਰਨੀ ਜਾਂ ਨਾ ਕਰਨੀ ਜਾਂ ਇਹਨਾਂ ਦਾ ਜਦ ਤਰਕ ਆ ਉਹ ਸਾਹਮਣੇ ਆਊਗਾ ਤਾਂ ਫਿਰ ਪਤਾ ਲੱਗੂਗਾ ਵੀ ਇਹ ਕੀ ਚਾਹੁੰਦੇ ਨੇ। ਲੇਕਿਨ ਹੁਣ ਤੱਕ ਜੋ ਸਾਹਮਣੇ ਆਇਆ ਵਾ, ਇਹ ਉਸ ਕਮੇਟੀ ਨੂੰ ਮਾਨਤਾ ਦੇਣ ਲਈ ਤਿਆਰ ਨਹੀਂ।
ਹੂੰ
ਜੇ ਮਾਨਤਾ ਨਹੀਂ ਦਿੰਦੇ ਤੇ ਇਹ ਵੀ ਅਕਾਲ ਤਖਤ ਦੇ ਹੁਕਮਾਂ ਦੀ ਉਲੰਘਣਾ ਹੋਊਗੀ।
ਹੂੰ
ਇਹਨਾਂ ਦਾ ਇੱਕ ਨਕਾਤੀ ਪ੍ਰੋਗਰਾਮ ਹੈ ਵੀ ਅਕਾਲੀ ਦਲ ਰਵੇ ਨਾ ਰਵੇ, ਸੁਖਬੀਰ ਸਿੰਘ ਬਾਦਲ ਪ੍ਰਧਾਨ ਨਹੀਂ ਜਾਣਾ ਚਾਹੀਦਾ। ਹੁਣ ਇਹ ਆਪਣੇ ਤਰੀਕੇ ਨਾਲ ਡੈਲੀਗੇਟ ਬਣਾਉਣਗੇ, ਆਪਣੇ ਤਰੀਕੇ ਨਾਲ ਭਗਤੀ ਭਰਤੀ ਕਰਨਗੇ, ਆਪਣੇ ਤਰੀਕੇ ਨਾਲ ਫਿਰ ਚੋਣ ਕਰਨਗੇ ਤੇ ਸੁਖਬੀਰ ਸਿੰਘ ਬਾਦਲ ਨੂੰ ਫਿਰ ਬਾਦਲ ਦਲ ਦਾ ਫਿਰ ਪ੍ਰਧਾਨ ਚੁਣ ਲੈਣਗੇ।
ਹੂੰ
ਜਿਹੜੀ ਇਹਨਾਂ ਦੀ ਆਪਣੀ ਨੀਤੀ ਆ। ਕਿਉਂ ਨਾ ਤੁਸੀਂ ਬਾਗੀਆਂ ਨੂੰ ਨਾਲ ਲਿਆ, ਨਾ ਤੁਸੀਂ ਹੋਰ ਅਕਾਲੀ ਦਲ ਨੂੰ ਕਿਸੇ ਨੂੰ ਨਾਲ ਲਿਆ, ਸਗੋਂ ਤੁਸੀਂ ਵੰਡੇ ਗਏ ਹੋ। ਬਾਦਲ ਦਲ ਵੀ ਦੋ ਤਰ੍ਹਾਂ 'ਚ ਵੰਡਿਆ ਗਿਆ।
ਹੂੰ
ਇਹਦੇ ਨਾਲ ਹੀ ਮੈਂ ਅਗਲੀ ਗੱਲ ਵੀ ਸ਼ੁਰੂ ਕਰ ਦਿਆਂ।
ਹੂੰ
ਜਿਹੜੇ ਤਿੰਨ ਬੰਦੇ ਨੇ, ਬਾਬਾ ਸਰਬਜੀਤ ਸਿੰਘ ਬੇਦੀ ਜਿਹੜੇ ਨੇ ਉਹ ਬੜੀ ਸਤਿਕਾਰਯੋਗ ਹਸਤੀ ਨੇ, ਸ਼ਖਸੀਅਤ ਨੇ ਸਾਡੇ ਸਮਾਜ ਦੇ ਵਿੱਚ, ਕਿਉਂਕਿ ਉਹ ਉਹ ਗੁਰੂ ਨਾਨਕ ਪਾਤਸ਼ਾਹ ਦੀ ਸਤਾਰ੍ਹਵੀਂ ਕਿ ਅਠਾਰ੍ਹਵੀਂ ਪੀੜ੍ਹੀ ਦੇ ਵਿੱਚੋਂ ਨੇ।
ਹੂੰ ਹੂੰ ਅੱਛਾ ਭੱਟੀ ਸਾਹਿਬ, ਇਹ ਤੋਂ ਪਹਿਲਾਂ ਇੱਕ ਇੱਕ ਮਿੰਟ ਇਹ ਦੱਸਿਓ ਵੀ ਗਿਆਨੀ ਹਰਪ੍ਰੀਤ ਸਿੰਘ ਵਾਲਾ ਮਾਮਲਾ ਕੀ ਹੈ? ਫੋਨ ਕਾਲ ਦੇ ਉੱਤੇ ਕੋਈ ਉਹਨਾਂ ਨੂੰ ਫੋਨ ਕਰਕੇ ਕਹਿੰਦਾ ਵੀ ਤੁਸੀਂ ਅਸਤੀਫਾ ਦੇ ਦਿਓ, ਬਾਹਰ ਆ ਜਾਓ, ਤੁਸੀਂ ਇਸ ਰੌਲੇ ਚੋਂ ਕੀ ਲੈਣਾ। ਫਿਰ ਆਪਾਂ ਬਾਬਾ ਸਰਬਜੋਤ ਸਿੰਘ ਬੇਦੀ ਸਾਹਿਬ ਤੇ ਆਉਂਦੇ।
ਵੇਖੋ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਕਿਸੇ ਇੱਕ ਸੀਨੀਅਰ ਲੀਡਰ ਨੇ ਫੋਨ ਕੀਤਾ ਜਾਂ ਉਹਨਾਂ ਨੂੰ ਮਿਲ ਕੇ ਗੱਲ ਕੀਤੀ ਵੀ ਤੁਸੀਂ ਆਪਣਾ ਅਸਤੀਫਾ ਦੇ ਕੇ ਫਾਰਗ ਹੋ ਜਾਓ, ਤੁਸੀਂ ਇਹ ਚੋਂ ਕੀ ਭੀੜ ਚੋਂ ਲੈਣਾ।
ਹੂੰ ਹੂੰ
ਉਹਨਾਂ ਨੇ ਉਹਨੂੰ ਇਹੀ ਜਵਾਬ ਦਿੱਤਾ ਵੀ ਭਾਈ ਤੁਸੀਂ ਕੱਢ ਦਿਓ ਮੈਨੂੰ,
ਹੂੰ
ਮੈਂ ਤੇ ਪਹਿਲਾਂ ਮੈਂ ਕਹਿ ਚੁੱਕਾ ਵਾਂ, ਆਪਾਂ ਇਸੇ ਮੰਚ ਤੋਂ ਪਹਿਲਾਂ ਕਿਹਾ ਸੀ ਤੇ ਸਾਡੀ ਜਿਹੜੀ ਇਹ ਟਾਕ ਹੈ ਗਿਆਨੀ ਰਘਬੀਰ ਗਿਆਨੀ ਹਰਪ੍ਰੀਤ ਸਿੰਘ ਸੁਣਦੇ ਨੇ, ਗਿਆਨੀ ਰਘਬੀਰ ਸਿੰਘ ਵੀ ਸੁਣਦੇ ਨੇ, ਦਰਬਾਰ ਸਾਹਿਬ ਦੇ ਗ੍ਰੰਥੀ ਵੀ ਸੁਣਦੇ ਨੇ, ਉਹਨਾਂ ਦੇ ਸੇਵਾਦਾਰ ਵੀ ਸੁਣਦੇ ਨੇ।
ਹੂੰ।
ਕਈ ਵਾਰੀ ਮੈਨੂੰ ਕਹਿੰਦੇ ਨੇ ਤੁਹਾਡੀ ਫਲਾਣੀ ਗੱਲ ਬੜੀ ਵਧੀਆ ਸੀਗੀ। ਇੱਕ ਦੋ ਗੱਲਾਂ ਉਹਨਾਂ ਕਿਹਾ ਸੀ ਵੀ ਇਹ ਵੀ ਤੁਹਾਡੇ ਕਰਨ ਵਾਲੀਆਂ, ਉਹ ਅਸੀਂ ਕੀਤੀਆਂ ਮੁੜ ਕੇ। ਉਹਨਾਂ ਨੂੰ ਸਾਨੂੰ ਐ ਸੀ ਇਹ ਵੀ ਗੱਲ ਕਰੋ ਤੁਸੀਂ।
ਹੁਣ ਗਿਆਨੀ ਹਰਪ੍ਰੀਤ ਸਿੰਘ ਦੇ ਪਹਿਲੇ ਕਹਿ ਚੁੱਕੇ ਸੀ, ਪਹਿਲਾਂ ਉਹਨਾਂ ਅਸਤੀਫਾ ਦਿੱਤਾ ਤੇ ਆਪਾਂ ਉਦੋਂ ਵੀ ਆਲੋਚਨਾ ਕੀਤੀ ਵੀ ਜਥੇਦਾਰ ਨੂੰ ਜਿਹੜਾ ਵਾ ਡੁਸਕਣਾ ਨਹੀਂ ਸੀ ਚਾਹੀਦਾ, ਅਸਤੀਫਾ ਨਹੀਂ ਦੇਣਾ ਚਾਹੀਦਾ। ਜਥੇਦਾਰ ਉਹ ਜਰਨੈਲ ਆ ਸਾਡਾ, ਜੇ ਜਰਨੈਲ ਇਹ ਕਰੂਗਾ ਤਾਂ ਪ੍ਰਜਾ ਦਾ ਕੀ ਹਾਲ ਹੋਊਗਾ।
ਹੂੰ
ਮੁੜ ਕੇ ਉਹ ਅੜ ਗਏ। ਮੁੜ ਕੇ ਜਦੋਂ ਉਹਨਾਂ ਨੂੰ ਅਸਤੀਫਾ ਦੇਣ ਦੀ ਗੱਲ ਚੱਲੀ ਤਾਂ ਉਹਨਾਂ ਨੇ ਕਿਹਾ ਜੀ ਮੈਂ ਅਸਤੀਫਾ ਨਹੀਂ ਦੇਣਾ, ਤੁਸੀਂ ਕੱਢਣਾ ਤੇ ਬੇਸ਼ੱਕ ਕੱਢ ਦਿਓ।
ਹੂੰ
ਕਹਿਣ ਤੋਂ ਭਾਵ ਉਹਨਾਂ ਦਾ ਇਹ ਸੀਗਾ ਵੀ ਮੈਂ ਆਤਮ ਹੱਤਿਆ, ਅਸਤੀਫਾ ਦੇ ਕੇ ਮੈਂ ਆਤਮ ਹੱਤਿਆ ਨਹੀਂ ਕਰਨੀ, ਸ਼ਹੀਦ ਹੋਊਗਾ, ਤੁਸੀਂ ਕੱਢਣਾ ਕੱਢ ਦਿਓ ਤੁਸੀਂ। ਹੁਣ ਨਾ ਤਾਂ ਉਹਨੂੰ ਕੱਢ ਸਕਦੇ ਆ ਤੇ ਨਾ ਰੱਖ ਸਕਦੇ। ਜਿਸ ਤਰੀਕੇ ਨਾਲ ਉਹਨਾਂ ਨੇ ਕਾਰਵਾਈ ਤਿੰਨ ਮੈਂਬਰੀ ਕਮੇਟੀ ਬਣਾ ਕੇ ਕੀਤੀ, ਤਿੰਨ ਮੈਂਬਰੀ ਕਮੇਟੀ ਦਾ ਅਜੇ ਤੱਕ ਕੰਮ ਨਹੀਂ ਕੀਤਾ ਕੋਈ, ਇੱਕ ਵੀ ਮੀਟਿੰਗ ਨਹੀਂ ਕੀਤੀ। ਬਹਾਨੇਬਾਜ਼ੀ ਇਹ ਲਾਈ ਗਈ ਕਿ ਹਰਿਆਣੇ ਦੇ ਵਿੱਚ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਤੋਂ ਉੱਥੇ ਸਾਡੇ ਬੰਦੇ ਰੁੱਝੇ ਨੇ ਤੇ ਉੱਥੇ ਭਾਈ ਉੱਨੀ ਉੱਨੀ ਹਲਕਿਆਂ ਤੁਸੀਂ ਚੋਣ ਲੜ ਰਹੇ ਹੋ ਚਾਲੀਆਂ ਦੇ ਵਿੱਚ, ਬਾਕੀ ਤੁਸੀਂ ਆਵਾਜ਼ ਆਜ਼ਾਦ ਨਹੀਂ, ਕਿਸੇ ਨੂੰ ਕਦੀ ਕਿਸੇ ਨੂੰ ਆਵਾਜ਼ ਮਾਰਦੇ ਹੋ, ਕਦੀ ਕਿਸੇ ਨੂੰ ਆਵਾਜ਼ ਮਾਰਦੇ ਹੋ, ਤੇਰੀ ਸਪੋਰਟ ਕਰਦੀ, ਤੇਰੀ ਸਪੋਰਟ ਕਰਦੀ ਅਸੀਂ। ਲੋਕ ਤੁਹਾਨੂੰ ਉੱਥੇ ਮੂੰਹ ਲਾ ਕੇ ਰਾਜੀ ਨਹੀਂ ਹੈਗੇ। ਇਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਹੁਣ ਵੀ ਦਬਾਅ ਪਾਇਆ ਜਾ ਰਿਹਾ ਇਹਨਾਂ ਅਕਾਲੀ ਆਗੂਆਂ ਵੱਲੋਂ ਕਿ ਗਿਆਨੀ ਜੀ ਤੁਸੀਂ ਇਸ ਪਸੂੜੀ ਚੋਂ ਕੀ ਲੈਣਾ, ਤੁਸੀਂ ਅਸਤੀਫਾ ਦੇ ਦਿਓ ਪਾਸੇ ਹੋ। ਕਹਿੰਦਾ ਬਿਲਕੁਲ ਨਹੀਂ, ਅਸਤੀਫਾ ਨਹੀਂ ਦੇਣਾ, ਤੁਸੀਂ ਕੱਢਣਾ ਤੇ ਬੇਸ਼ੱਕ ਕੱਢ ਦਿਓ। ਤੇ ਜਿੱਦਣ ਉਹ ਕੱਢਿਆ ਉਹਨੂੰ ਤੇ ਉਹ ਮੁੜ ਕੇ ਲੋਕਾਂ ਦੀ ਕਚਹਿਰੀ ਜਾਊਗਾ ਵੀ ਵੇਖੋ ਜੀ ਮੇਰੇ ਨਾਲ ਵਧੀਕੀ ਹੋਈ ਤੇ ਮੈਂ ਤਾਂ ਕੋਈ ਮਾੜਾ ਨਹੀਂ ਸੀ ਕੀਤਾ, ਮੈਂ ਤੇ ਅਕਾਲੀ ਦਲ ਨੂੰ ਜੋੜਨ ਦੀ ਗੱਲ ਕੀਤੀ ਸੀ, ਤੋੜਨ ਦੀ ਗੱਲ ਨਹੀਂ ਕੀਤੀ, ਲੇਕਿਨ ਇਹ ਲੋਕ ਖੁਦ ਇਹਨੂੰ ਤੋੜਨ ਤੇ ਬਰਬਾਦ ਕਰਨ ਲਈ ਤੁਰੇ ਹੋਏ ਨੇ। ਇਸ ਕਰਕੇ ਉਸ ਲੀਡਰ ਦਾ ਅਸੀਂ ਨਾਂ ਨਹੀਂ ਲਵਾਂਗੇ ਅਜੇ, ਸਮਾਂ ਆਉਣ ਤੇ ਜ਼ਰੂਰ ਤੁਹਾਨੂੰ ਦੱਸਾਂਗੇ ਕਿਹੜਾ ਲੀਡਰ ਹੈਗਾ ਵਾ। ਲੀਡਰ ਕੋਈ ਸੀਨੀਅਰ ਲੀਡਰ ਹੈ ਜਿਹਨੇ ਇਹਨਾਂ ਨੂੰ ਦਬਾਅ ਪਾਇਆ ਵਾ ਤੁਸੀਂ ਅਸਤੀਫਾ ਦੇ ਦਿਓ, ਤੇ ਉਹਨਾਂ ਨੇ ਚਿੱਟੇ ਲਫ਼ਜ਼ਾਂ 'ਚ ਕਹਿ ਦਿੱਤਾ ਮੈਂ ਅਸਤੀਫਾ ਨਹੀਂ ਦੇਣਾ ਜੀ। ਜੀ
ਭੱਟੀ ਸਾਹਿਬ, ਇਹਦੇ ਨਾਲ ਹੀ ਜਿੱਦਾਂ ਹੁਣ ਆਪਾਂ ਇਹ ਵੀ ਇਸ਼ਾਰਾ ਸਮਝ ਰਹੇ ਹਾਂ ਜਾਂ ਇਹ ਇਸ਼ਾਰਾ ਮਿਲ ਰਿਹਾ ਵੀ ਜੇਕਰ ਗਿਆਨੀ ਹਰਪ੍ਰੀਤ ਸਿੰਘ ਅਸਤੀਫਾ ਨਹੀਂ ਦਿੰਦੇ, ਉਹ ਆਪ ਹੀ ਜਿਹੜਾ ਵਾ ਇਹ ਉਹਨਾਂ ਵਾਸਤੇ ਕੋਈ ਰਾਹ ਜਿਹੜਾ ਬਾਹਰ ਦਾ ਬਣਾਉਂਦੇ ਆ, ਤਾਂ ਫਿਰ ਗਿਆਨੀ ਹਰਪ੍ਰੀਤ ਸਿੰਘ ਹੋਣੀ ਵੀ ਕਿਸੇ ਧੜੇ ਦੇ ਨਾਲ ਜੁੜ ਸਕਦੇ ਆ, ਜਿੱਦਾਂ ਦੇ ਸੰਕੇਤ ਬਾਬਾ ਸਰਬਜੋਤ ਸਿੰਘ ਦੀ ਅੱਜ ਜਿਹੜੀ ਉੱਥੇ ਮੀਟਿੰਗ ਹੋਈ ਆ ਉੱਥੋਂ ਮਿਲਦੇ।
ਵੇਖੋ, ਜਿੱਥੋਂ ਤੱਕ ਬਾਬਾ ਸਰਬਜੋਤ ਸਿੰਘ ਬੇਦੀ, ਅਕਾਲੀ ਦਲ ਉੱਨੀ ਸੌ ਵੀਹ ਦੇ ਪ੍ਰਧਾਨ ਰਵੀ ਇੰਦਰ ਸਿੰਘ ਤੇ ਇੱਕ ਬਾਬਾ ਸੇਵਾ ਸਿੰਘ,
ਬਾਬਾ ਸੇਵਾ ਸਿੰਘ
ਰਾਮਪੁਰ ਖੇੜਿਆਂ ਵਾਲੇ, ਇਹ ਤਿੰਨ ਵਿਅਕਤੀਆਂ ਨੇ ਮੀਟਿੰਗ ਕਾਲ ਕੀਤੀ ਸੀ ਗੁਰੂ ਤੇਗ ਬਹਾਦਰ ਗੁਰਦੁਆਰਾ ਜਿਹੜਾ ਜਲੰਧਰ ਦੇ ਵਿੱਚ ਆ। ਉਸ ਮੀਟਿੰਗ ਦੇ ਵਿੱਚ ਜਿਹੜਾ ਇਹਨਾਂ ਨੇ ਫੈਸਲੇ ਲਏ ਨੇ, ਦੋ ਵੱਡੇ ਫੈਸਲੇ ਲਏ ਨੇ। ਇੱਕ ਮਤਾ ਤੇ ਇਹ ਕੀਤਾ ਗਿਆ ਵੀ ਜਿਹੜੇ ਅਕਾਲ ਤਖਤ ਤੋਂ ਹੁਕਮਨਾਮੇ ਕੀਤੇ ਨੇ ਦੋ ਤਰੀਕ ਨੂੰ, ਉਹਨਾਂ ਨੂੰ ਇਨ ਬਿਨ ਲਾਗੂ ਕਰਵਾਇਆ ਜਾਵੇ। ਕਿਉਂ? ਜਦੋਂ ਪਿੱਛੇ ਜੇ ਇਹਨਾਂ ਨੇ ਮੀਟਿੰਗ ਕੀਤੀ ਜਥੇਦਾਰ ਨੇ, ਜਥੇਦਾਰ ਨੇ ਇਹੋ ਗੱਲ ਕਹੀ ਸੀ ਤੁਸੀਂ ਪਿੰਡਾਂ ਜਾਓ, ਜਾਓ ਜਾ ਕੇ ਲੋਕਾਂ ਨੂੰ ਦੱਸੋ ਵੀ ਇਹ ਭਗੌੜੇ ਨੇ, ਉਹਨਾਂ ਕਿਹਾ ਭਗਵਾਨ ਦੱਸੋ ਤੁਸੀਂ, ਕਹਿੰਦੇ ਠੀਕ ਹੈ ਜੀ, ਤੁਸੀਂ ਜਾਓ, ਪੰਥ ਆਪੇ ਲਾਗੂ ਕਰੂਗਾ। ਬੇਸਿਕਲੀ ਸੰਦੀਪ ਜੀ, ਅਕਾਲ ਤਖਤ ਦੇ ਕੋਲੇ ਆਪਣੀ ਕੋਈ ਫੋਰਸ ਨਹੀਂ।
ਜੀ ਹੂੰ
ਜਿਹੜਾ ਅਕਾਲੀ ਫੂਲਾ ਸਿੰਘ ਹੁੰਦਾ ਸੀ, ਉਹਦੇ ਕੋਲ ਇੱਕ ਵੱਡੀ ਫੌਜ ਸੀ ਆਪਣੀ ਨਿਹੰਗ ਸਿੰਘਾਂ ਦੀ। ਜਿਹੜਾ ਕਿਲ੍ਹਾ ਫਤਿਹ ਨਹੀਂ ਹੁੰਦਾ ਸੀ ਤੇ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੇ ਉੱਤੇ ਉੱਥੇ ਸ਼ਹੀਦੀ ਮਿਸਲ ਦੇ ਜਵਾਨ ਹੁੰਦੇ ਸੀਗੇ, ਉਹ ਨਿਹੰਗ ਸਿੰਘ ਹੁੰਦੇ ਸੀ, ਕਰਨ ਤੇ ਮੰਡਵ ਵਾਲੇ, ਕੁੱਡੂ ਡਾਈ ਵਾਲੇ, ਉਹ ਜਾਂਦੇ ਸੀ ਤੇ ਮੋਰਚੇ ਫਤਿਹ ਹੁੰਦੇ ਸੀਗੇ। ਅੱਜ ਅਕਾਲ ਤਖਤ ਕੋਲੇ ਕੋਈ ਫੋਰਸ ਨਹੀਂ ਹੈਗੀ। ਅਕਾਲ ਤਖਤ ਦੇ ਹੁਕਮਨਾਮੇ ਜਿਹੜੇ ਲਾਗੂ ਕਰਾਉਣੇ ਹੁੰਦੇ ਆ, ਉਹ ਸ਼੍ਰੋਮਣੀ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਨੇ ਕਰਾਉਣੇ ਹੁੰਦੇ ਆ। ਇੱਥੇ ਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਵਾ ਇੱਕ, ਜਿਹਦੇ ਖਿਲਾਫ ਅਕਾਲ ਤਖਤ ਤੋਂ ਇੱਕ ਹੁਕਮਨਾਮਾ ਜਾਰੀ ਹੁੰਦਾ ਵਾ ਲੀਡਰ ਦੇ ਖਿਲਾਫ, ਇਹਨੂੰ ਦਸ ਵਾਲੀ ਪਾਰਟੀ ਚੋਂ ਕੱਢਿਆ ਜਾਵੇ ਵੀ ਇਹਨੇ ਅਕਾਲ ਤਖਤ ਦੇ ਜਥੇਦਾਰ ਨੂੰ ਧਮਕੀ ਦਿੱਤੀ ਆ,
ਹੂੰ
ਤੇ ਉਹਨੂੰ ਕਹਿੰਦੇ ਨੇ ਸਾਡੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜੀ, ਉਸ ਮੇਰਾ ਛੋਟਾ ਭਰਾ ਸੀ, ਸਮਝਾਵਾਂਗੇ ਉਹਨੂੰ। ਤੇ ਜੇ ਕਿਤੇ ਆਂਦੇ ਹੁੰਦੇ ਕੁੱਤੀ ਬਿੱਲੀ ਵੀ ਇਹਨਾਂ ਦੇ ਬੂਹੇ ਅੱਗੋਂ ਲੰਘ ਜਾਵੇ ਤੇ ਇਹ ਢੋਲ ਪਾ ਕੇ ਪਿੱਟ ਤੇ ਜੀ ਇਹ ਤੇ ਕਾਂਗਰਸ ਨੇ ਭੇਜਤੀ ਹੈ ਜੀ, ਬੀਜੇਪੀ ਨੇ ਭੇਜਤੀ ਹੈ ਜੀ, aam admi party ਨੇ ਭੇਜਤੀ ਹੈ ਜੀ। ਲੇਕਿਨ ਉੱਥੇ ਨਹੀਂ ਬੋਲੇ ਜਿੱਥੇ ਤੋਹੀਨ ਕੀਤੀ ਗਈ ਜਥੇਦਾਰਾਂ ਦੀ। ਇਸ ਕਰਕੇ ਜਦੋਂ ਅਕਾਲੀ ਦਲ ਤੇ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਰਲੇ ਨੇ, ਉਹਨਾਂ ਦੇ ਹੁਕਮਨਾਮੇ ਲਾਗੂ ਕਰਾਉਣ ਵਾਸਤੇ ਤਿਆਰ ਨਹੀਂ, ਤੇ ਫਿਰ ਆਟੋਮੈਟਿਕਲੀ ਪੰਥ ਆਪੇ ਲਾਗੂ ਕਰਾਏਗਾ। ਇਸੇ ਮੰਚ ਤੋਂ ਹੀ ਆਪਾਂ ਕਹੇ ਸੀ ਵੀ ਪਹਿਲੀ ਪੌੜੀ ਜ਼ਰੂਰ ਇਹਨਾਂ ਆਪਣੀ ਸਰ ਕਰ ਲਈ ਹੈ, ਦੂਸਰੀ ਪੌੜੀ ਸਰ ਕਰਨ ਵਾਸਤੇ ਇਹਨਾਂ ਨੂੰ ਲੋਕਾਂ ਜਾਣਾ ਪਊਗਾ, ਵੇਖਣਾ ਪਊ ਲੋਕ ਇਹਨਾਂ ਨੂੰ ਜਿਹੜਾ ਵਾ ਉਹ ਪ੍ਰਵਾਨ ਕਰਦੇ ਕਿ ਨਹੀਂ ਕਰਦੇ। ਇਸ ਕਰਕੇ ਇਹਨਾਂ ਵਾਸਤੇ ਅਜੇ ਕਾਫੀ ਪੈਂਡਾ ਲੰਮਾ ਵਾ, ਲੇਕਿਨ ਅਕਾਲ ਤਖਤ ਦੇ ਹੁਕਮਨਾਮੇ ਉਹਨਾਂ ਕਹਿ ਦਿੱਤਾ ਜੀ ਅਸੀਂ ਇਨ ਬਿਨ ਲਾਗੂ ਕਰਵਾਵਾਂਗੇ, ਜਿਹੜੀ ਅੱਜ ਮੀਟਿੰਗ ਉੱਥੇ ਹੋਈ ਹੈ। ਦੂਸਰੀ ਚੀਜ਼, ਇੱਕ ਤਾਲਮੇਲ ਕਮੇਟੀ ਬਣਾਉਣ ਦੀ ਗੱਲ ਕੀਤੀ ਹੈ। ਉਹਨਾਂ ਕਿਹਾ ਜੀ ਹੁਣ ਰਸਤਾ ਕੋਈ ਨਹੀਂ ਰਹਿ ਗਿਆ, ਇਹ ਬਾਦਲ ਦਲੀਏ ਤੇ ਹੋ ਗਏ ਭਗੌੜੇ। ਸੱਤ ਮੈਂਬਰੀ ਜਿਹੜੀ ਕਮੇਟੀ ਬਣਾਈ ਸੀ ਅਕਾਲ ਤਖਤ ਤੋਂ, ਉਹਨੂੰ ਪ੍ਰਵਾਨਗੀ ਦੇਣ ਤੋਂ ਇਹ ਇਨਕਾਰੀ ਨੇ। ਅਸੀਂ ਇੱਕ ਤਾਲਮੇਲ ਕਮੇਟੀ ਬਣਾਵਾਂਗੇ, ਉਹਦਾ ਮਤਾ ਪਾਸ ਕੀਤਾ ਤੇ ਉਹ ਤਾਲਮੇਲ ਕਮੇਟੀ ਬਾਕੀ ਸਾਰੇ ਦਲਾਂ ਨਾਲ ਰਾਬਤਾ ਕਾਇਮ ਕਰੇਗੀ ਤੇ ਏਕਤਾ ਕਰਕੇ ਇੱਕ ਸ਼੍ਰੋਮਣੀ ਅਕਾਲੀ ਦਲ ਜਿਹੜਾ ਵਾ ਉਹਦਾ ਗਠਨ ਕੀਤਾ ਜਾਊਗਾ। ਪਤਾ ਨਹੀਂ ਕਿੰਨੇ ਕਰਨੇ ਆ। ਇੱਕ ਚੌਦਾਂ ਤਰੀਕ ਨੂੰ ਕਮੇਟੀ ਹੋਰ ਬਣ ਰਹੀ ਹੈ, ਜਿਹਦੇ ਬਾਰੇ ਪਹਿਲਾਂ ਵੀ ਗੱਲ ਕੀਤੀ ਆਪਾਂ ਕਿ ਭਾਈ
ਮੈਂ ਪੱਟੀ ਸਾਹਿਬ ਇਹੋ ਹੀ ਇਹੋ ਹੀ ਸਵਾਲ ਤੁਹਾਨੂੰ ਕਰਨ ਲੱਗਾ ਸੀਗਾ ਬਈ ਅਗਰ ਇੱਕ ਅਕਾਲੀ ਦਲ ਹੋਰ ਬਣ ਗਿਆ, ਇੱਕ ਅਕਾਲੀ ਦਲ ਜਿਹੜਾ ਵਾ ਉਹ ਆਪਣੀ ਹੋਂਦ ਦੀ ਲੜਾਈ ਲੜ ਰਿਹਾ, ਤਾਂ ਇਹ ਸਭ ਦੇ ਵਿੱਚ ਜਿਹੜਾ ਪੰਥਕ ਵੋਟਰ ਆ ਜਾਂ ਜਿਹੜੀ ਸੰਗਤ ਆ ਜਾਂ ਅਕਾਲੀ ਦਲ ਨਾਲ ਹਮਦਰਦੀ ਰੱਖਣ ਵਾਲੇ ਲੋਕ ਨੇ, ਉਹ ਤਾਂ ਫਿਰ ਦੁਵਿਧਾ 'ਚ ਪੈ ਗਏ ਨਾ ਵੀ ਹੁਣ ਕਰੀਏ ਤੇ ਕਰੀਏ ਕੀ। ਇੱਕ ਅਕਾਲੀ ਦਲ ਸ਼੍ਰੀ
ਦੁਬਿਧਾ ਨਹੀਂ, ਦੁਬਿਧਾ ਨਹੀਂ, ਕਈ ਬੁੱਧ ਕਈ ਦੁਬਿਧਾ ਚ ਪੈ ਗਏ ਨੇ ਉਹ।
ਇਸ ਕਰਕੇ ਜਿਹੜੇ ਉਹ ਲੋਕ ਨੇ ਹੁਣ ਇੱਕ ਅਕਾਲੀ ਦਲ ਦੀ ਤੇ ਕਹਿ ਦਿੱਤਾ, ਭਾਈ ਅੰਮ੍ਰਿਤਪਾਲ ਸਿੰਘ ਦੇ ਫਾਦਰ ਨੇ ਤੇ ਸਰਬਜੀਤ ਸਿੰਘ ਨੇ ਕਹਿ ਦਿੱਤਾ ਜੀ ਅਸੀਂ ਅਕਾਲੀ ਦਲ ਦੀ ਬੁਨਿਆਦ ਜਿਹੜੀ ਆ ਉਹ ਪੰਥ ਬਚਾਓ ਤੇ ਪੰਜਾਬ ਬਚਾਓ ਦੇ ਬੈਨਰ ਹੇਠ ਜਿਹੜਾ ਵਾ ਉਹ ਚੌਦਾਂ ਚੌਦਾਂ ਆਪਣੇ ਆ ਜਨਵਰੀ ਨੂੰ ਮਾਘੀ ਦੇ ਮੇਲੇ ਤੇ ਮੁਕਤਸਰ ਤੋਂ ਐਲਾਨ ਕਰਾਂਗੇ ਅਸੀਂ।
ਚੌਦਾਂ ਜਨਵਰੀ
ਜਿੱਥੋਂ ਤੱਕ ਇਹਨਾਂ ਦੇ ਵਕੀਲ ਦੀ ਗੱਲ,
ਤੁਸੀਂ ਦੱਸਦੇ ਹੋ ਵੀ ਇੱਕੀ ਫਰਵਰੀ ਨੂੰ ਵੀ ਐਲਾਨ ਹੋਣਾ ਇੱਕ ਪਾਰਟੀ ਦਾ,
ਉਹ ਵੀ ਕਰਦੇ ਜੀ ਆਪਾਂ ਗੱਲ। ਉਹ ਕਹਿੰਦੇ ਜੀ ਚੌਦਾਂ ਨੂੰ ਕਰਾਂਗੇ ਤੇ ਚੌਦਾਂ ਨੂੰ ਜਦੋਂ ਉਹ ਕਰਾਂਗੇ ਅਸੀਂ ਬਕਾਇਦਾ ਤੌਰ ਤੇ, ਤੇ ਉਹਦੇ ਵਿੱਚ ਜਿਹੜੀ ਆ ਉਹ ਹਾਲ ਦੀ ਘੜੀ ਕਮੇਟੀ ਬਣੇਗੀ, ਜਿਹਦੇ ਪ੍ਰਧਾਨ ਬਣਾਏ ਜਾਣ ਜਾਂ ਕਨਵੀਨਰ ਬਣਾਏ ਜਾਣਗੇ ਉਹ ਭਾਈ ਤਰਸੇਮ ਸਿੰਘ ਹੋਰੀ ਹੋਣਗੇ। ਉਦੋਂ ਬਾਅਦ ਉਹ ਕਮੇਟੀ ਬਣੇਗੀ, ਕਮੇਟੀ ਬਣਨ ਤੋਂ ਬਾਅਦ ਫਿਰ ਪਾਰਟੀ ਦਾ ਨਾਂ ਚੁਣਿਆ ਜਾਊਗਾ। ਪਾਰਟੀ ਫਿਰ ਉਹ ਜਿਹੜੀ ਕਮੇਟੀ ਉਹ ਜਾ ਕੇ ਪੈਰਵੀ ਕਰਕੇ ਤੇ ਚੋਣ ਕਮਿਸ਼ਨ ਕੋਲ ਰਜਿਸਟਰ ਕਰਾਏਗੀ ਇਹਨੂੰ। ਹੁਣ ਅੱਗੇ ਵੇਖੋ ਕਿੱਥੇ ਗੱਲ ਚੱਲਦੀ, ਕਦੋਂ ਬਣਦਾ ਕਦੋਂ ਨਹੀਂ ਬਣਦਾ, ਲੇਕਿਨ ਇਹਨਾਂ ਦੀ ਫੁੱਲ ਤਿਆਰੀ ਵੀ ਭਾਈ ਅੰਮ੍ਰਿਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਹੋਰੀ ਜਿਹੜੇ ਨੇ ਉਹ ਇਹ ਅਕਾਲੀ ਦਲ ਬਣਾਉਣਗੇ ਇੱਕ, ਜਿਹਦਾ ਨਾਮ ਵੀ ਦੱਸਦਾ ਸੀ ਭਾਈ ਸਰਬਜੀਤ ਸਿੰਘ ਹੋਰਾਂ ਵੀ ਉਹਦਾ ਨਾਂ ਸ਼੍ਰੋਮਣੀ ਅਕਾਲੀ ਦਲ ਸ੍ਰੀ ਅਨੰਦਪੁਰ ਸਾਹਿਬ ਹੋਏਗਾ। ਲੇਕਿਨ ਇਹਨਾਂ ਦੇ ਵਕੀਲ ਨੇ ਅਜੇ ਕਿਹਾ ਵੀ ਅਜੇ ਅਸੀਂ ਇਹ ਫਾਈਨਲ ਨਹੀਂ ਕੀਤਾ, ਲੇਕਿਨ ਸਰਬਜੀਤ ਸਿੰਘ ਹੋਰਾਂ ਦੇ ਅਗਲੇ ਦਿਨ ਸਪਸ਼ਟੀਕਰਨ ਵੀ ਆ ਗਿਆ ਸੀ ਵੀ ਨਹੀਂ ਅਜੇ ਅਸੀਂ ਫੈਸਲਾ ਨਹੀਂ ਕੀਤਾ। ਤੇ ਮੈਂ ਇਹ ਕਹਿ ਸਕਦਾ ਵੀ ਕੱਲ ਨੂੰ ਜੇ ਕਿਤੇ ਆਹ ਜਿਹੜਾ ਦਲ ਆ ਬਾਗੀਆਂ ਦਾ, ਸਰਬਜੀਤ ਸਿੰਘ ਇਹਨਾਂ ਨਾਲ ਆ ਸਕਦੇ ਨੇ, ਕਿਉਂਕਿ ਉਹਨਾਂ ਦੀ ਲੜਾਈ ਕਿਸੇ ਹੋਰ ਤਰੀਕੇ ਦੀ ਲੜਾਈ ਹੈ ਤੇ ਸਰਬਜੀਤ ਸਿੰਘ ਦੀ ਲੜਾਈ ਕਿਸੇ ਹੋਰ ਤਰੀਕੇ ਦੀ ਲੜਾਈ ਹੈ। ਹੁਣ ਬਾਗੀਆਂ ਦੀ ਜਿਹੜੀ ਉਹ ਤਾਲਮੇਲ ਦੀ ਕਮੇਟੀ ਬਣੇਗੀ, ਤਾਲਮੇਲ ਕਮੇਟੀ ਜਿਹੜੇ ਵੀ ਉਹਨਾਂ ਦੀ ਆਪਣੀ ਸੋਚ ਨਾਲ ਰਲਦੇ ਨੇ ਉਹਨਾਂ ਦੇ ਕੋਲ ਜਾਏਗੀ, ਉਹਨਾਂ ਨੂੰ ਕਹੇਗੀ ਜੀ ਆਓ ਆਪਾਂ ਇੱਕ ਮੰਚ ਤੇ ਇਕੱਠੇ ਹੋ ਕੇ ਤੇ ਅਕਾਲੀ ਦਲ ਸੁਰਜੀਤ ਕਰੀਏ। ਉਹਦੇ ਵਿੱਚ ਅਕਾਲੀ ਦਲ ਇੰਟਰਨੈਸ਼ਨਲ ਆ, ਅਕਾਲੀ ਦਲ ਪੰਥਕ ਆ, ਅਕਾਲੀ ਦਲ ਉੱਨੀ ਸੌ ਵੀਹ ਆ, ਹੋ ਸਕਦਾ ਭਾਈ ਸਰਬਜੀਤ ਸਿੰਘ ਵਾਲਾ ਅਕਾਲੀ ਦਲ ਨਾਲ ਹੋਵੇ, ਕਈ ਅਕਾਲੀ ਦਲ ਨੇ। ਇਹਨਾਂ ਸਾਰਿਆਂ ਨੂੰ ਤਾਲਮੇਲ ਕਮੇਟੀ ਜਾ ਕੇ ਰਾਬਤਾ ਕਾਇਮ ਕਰਕੇ ਇੱਕ ਅਕਾਲੀ ਦਲ ਜਿਹੜੀ ਉਹ ਜਿਹੜਾ ਬਣਾਉਣ ਦੀ ਗੱਲ ਕੀਤੀ ਜਾਊਗੀ। ਜਿਹੜੀ ਗੱਲ ਤੁਸੀਂ ਇੱਕੀ ਤਰੀਕ ਦੀ ਗੱਲ ਕੀਤੀ ਹੈ, ਇੱਕੀ ਫਰਵਰੀ ਨੂੰ ਨਨਕਾਣਾ ਸਾਹਿਬ ਦੇ ਸ਼ਹੀਦਾਂ ਦੀ ਜਿਹੜੀ ਉਹ ਬਰਸੀ ਹੈ, ਉਸ ਬਰਸੀ ਦੇ ਉੱਤੇ ਇਹ ਜਿਹੜੇ ਬਾਗੀ ਨੇ ਇਹ ਆਪਣੀ ਬਰਸੀ ਮਨਾਉਣਗੇ ਵੱਡੇ ਪੱਧਰ ਤੇ ਜਾ ਕੇ ਉੱਥੇ ਆਪਣੇ ਅਨੰਦਪੁਰ ਸਾਹਿਬ। ਉੱਥੇ ਫਿਰ ਫੈਸਲਾ ਕੀਤਾ ਜਾਊਗਾ ਵੀ ਆਪਾਂ ਨਾਂ ਕੀ ਰੱਖਣਾ, ਉਹਦੇ ਵਿੱਚ ਨਾਂ ਦੀ ਜਿਹੜੀ ਚੋਣ ਕੀਤੀ ਜਾਊਗੀ ਜਾਂ ਇਹ ਕਮੇਟੀ ਦੀ ਜਿਹੜੀ ਉਹਦੇ ਤੇ ਇੱਕ ਏਜੰਡਾ ਨਵਾਂ ਲੈ ਕੇ ਆਂਦਾ ਜਾਊਗਾ ਅਕਾਲੀ ਦਲ ਬਣਾਉਣ ਦਾ। ਉਮੀਦ ਹੈ ਵੀ ਹੋਲੇ ਮੇਲੇ ਦੇ ਮੇਲੇ ਦੇ ਉੱਪਰ ਜਾਂ ਉਦੋਂ ਬਾਅਦ ਜਿਹੜੇ ਬਾਗੀ ਆ ਇਹ ਆਪਣਾ ਅਕਾਲੀ ਦਲ ਇੱਕ ਹੋਰ ਸੁਰਜੀਤ ਕਰ ਲੈਣਗੇ। ਤੇ ਮੈਂ ਇਹ ਵੀ ਕਹਿ ਦਿਆਂ ਵੀ ਸ਼ਾਇਦ ਜਿਹੜੇ ਸੁਖਬੀਰ ਸਿੰਘ ਬਾਦਲ ਦਾ ਅਕਾਲੀ ਦਲ ਉਹਨੂੰ ਇੰਨਾ ਹੁੰਗਾਰਾ ਨਾ ਮਿਲੇ ਜਿੰਨਾ ਇਹਨਾਂ ਨੂੰ ਮਿਲੇਗਾ। ਕਿਉਂ? ਇਹ ਕਹਿਣਗੇ ਜੀ ਅਸੀਂ ਤੇ ਅਸੀਂ ਤੇ ਅਕਾਲ ਤਖਤ ਨੂੰ ਸਮਰਪਿਤ ਹਾਂ, ਅਸੀਂ ਉਹਨਾਂ ਦੇ ਹੁਕਮਾਂ ਦੀ ਪਾਲਣਾ ਕੀਤੀ ਹੈ, ਇੱਕ ਇਹ ਪਾਲਣਾ ਨਹੀਂ ਕਰ ਰਹੇ ਜੀ।
ਅੱਛਾ, ਇੱਕ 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 ਮੇਰੇ ਸਵਾਲ ਦਾ ਹੋਰ ਤੁਸੀਂ ਦੱਸਿਓ, ਮੈਨੂੰ ਗੱਲ ਦੱਸਿਓ ਇੱਕ ਵੀ ਜਿਹੜੀ ਤਾਲਮੇਲ ਕਮੇਟੀ ਆ ਉਹ ਜਦੋਂ ਜਥੇਦਾਰ ਸਾਹਿਬ ਨਾਲ ਮੁਲਾਕਾਤ ਕਰਨਗੇ, ਇਨ ਬਿਨ ਜਿਹੜੇ ਆਦੇਸ਼ ਆ ਉਹ ਲਾਗੂ ਕਰਵਾਉਣ ਵਾਸਤੇ ਕਹਿਣਗੇ, ਤੇ ਰੌਲਾ ਤਾਂ ਫੇਰ ਉਹੀ ਪੈਣਾ ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਆ ਜਿਹਨੇ ਭਰਤੀਆਂ ਕਰਨੀਆਂ, ਕਿਉਂਕਿ ਉਹਦੇ ਚ ਗੁਰਪ੍ਰਤਾਪ ਵਡਾਲਾ ਵੀ ਨੇ ਤੇ ਸੰਤਾ ਸਿੰਘ ਉਮੈਦਪੁਰੀ ਵੀ ਨੇ, ਤੇ ਇਹ ਉਹ ਦੋ ਸ਼ਖਸ ਹੈਗੇ ਆ ਜਿਹੜੇ ਬਾਗੀ ਧੜੇ ਨਾਲ ਸੰਬੰਧਿਤ ਆ, ਤੇ ਫੇਰ ਇਹ ਭਰਤੀਆਂ ਦੀ ਜਿਹੜੀ ਗੱਲ ਹੈ ਇਹ ਅੱਗੇ ਕਿਵੇਂ ਵਧੂਗੀ?
ਇਹੀ ਤੇ ਮੈਂ ਤੁਹਾਨੂੰ ਗੱਲ ਕਹਿਣ ਡਿਆ ਵੀ ਉਹ ਭਗੌੜੇ ਹੋ ਰਹੇ ਨੇ ਇਸ ਕਮੇਟੀ ਤੋਂ, ਬਾਦਲ ਦਲ ਵਾਲੇ ਇਸ ਕਮੇਟੀ ਤੋਂ ਭਗੌੜੇ ਹੋ ਰਿਹਾ ਵੀ ਸੰਤਾ ਸਿੰਘ ਉਮੈਦਪੁਰੀ ਤੇ ਗੁਰਪ੍ਰਤਾਪ ਸਿੰਘ ਵਡਾਲਾ ਉੱਥੇ ਰਹਿੰਦੇ ਨੇ ਤੇ ਇਹਨਾਂ ਦੇ ਵਿੱਚ ਜਿਹੜੇ ਆ ਉਹ ਇਹਨਾਂ ਨੂੰ ਬਹੁਤਾ ਹੁੰਗਾਰਾ ਨਹੀਂ ਮਿਲਣਾ। ਕਿਉਂ? ਜੇ ਇਹਨਾਂ ਬਾਗੀਆਂ ਨੇ ਆਪਣੀ ਭਰਤੀ ਜ਼ਿਆਦੀ ਕਰ ਲਈ ਤੇ ਫਿਰ ਤੇ ਜਿਹੜਾ ਵਾ ਉਹ ਅਕਾਲੀ ਦਲ ਪ੍ਰਧਾਨ ਤੇ ਉਹਨਾਂ ਦਾ ਬਣੂਗਾ, ਲੇਕਿਨ ਇਹਨਾਂ ਦੀ ਕੋਸ਼ਿਸ਼ ਵੀ ਮੁੜ ਸਿੱਧਾ ਜਿਹੜਾ ਪ੍ਰਧਾਨ ਉਹ ਸੁਖਬੀਰ ਸਿੰਘ ਬਾਦਲ ਨੂੰ ਬਣਾਇਆ ਜਾਵੇ। ਇਸ ਕਰਕੇ ਉਸ ਕਮੇਟੀ ਨੂੰ ਇਹ ਮਾਨਤਾ ਦੇਣ ਲਈ ਤਿਆਰ ਨਹੀਂ। ਆਪਾਂ ਸ਼ੁਰੂ ਇੱਥੋਂ ਕੀਤਾ ਸੀ ਵੀ ਜਿਹੜੇ ਇਹ ਬਾਦਲ ਦਲ ਵਾਲੇ ਨੇ ਇਹਨਾਂ ਦਾ ਇੱਕ ਨਕਾਤੀ ਪ੍ਰੋਗਰਾਮ ਆ ਵੀ ਅਕਾਲੀ ਦਲ ਪਵੇ ਢੱਠੇ ਖੂਹ 'ਚ, ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨਹੀਂ ਜਾਣੀ ਚਾਹੀਦੀ, ਇਹ ਤੱਕ ਸੀਮਤ ਨੇ। ਇਸੇ ਕਰਕੇ ਬਾਗੀ ਤੇ ਕਹਿ ਚੁੱਕੇ ਨੇ ਆਲਰੇਡੀ ਜਿਹੜੇ ਗੁਰ ਭਾਈ ਗੁਰਪ੍ਰਤਾਪ ਸਿੰਘ ਬਾਦਲ ਤੇ ਸੰਤਾ ਸਿੰਘ ਉਮੈਦਪੁਰੀ, ਉਹ ਤੇ ਕਹਿ ਚੁੱਕੇ ਨੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਆ ਕੇ ਵੀ ਤੁਸੀਂ ਕਨਵੀਨਰ ਹੋ, ਤੁਸੀਂ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਕਾਲ ਕਰੋ। ਤਾਂ ਉਹਨਾਂ ਨੇ ਕਹਿ ਦਿੱਤਾ ਕਿ ਭਾਈ ਉੱਪਰੋਂ ਹੁਕਮ ਨਹੀਂ ਆਇਆ, ਮਤਲਬ ਸੁਖਬੀਰ ਸਿੰਘ ਬਾਦਲ ਤੋਂ ਹੁਕਮ ਨਹੀਂ ਆਇਆ, ਉਹਦੀ ਸਾਥੀ ਤੋਂ ਹੁਕਮ ਨਹੀਂ ਆਇਆ, ਮੈਂ ਕਿਵੇਂ ਕਾਲ ਕਰ ਸਕਦਾ? ਮਤਲਬ ਉਹਨਾਂ ਵਾਸਤੇ ਸੁਖਬੀਰ ਸਿੰਘ ਬਾਦਲ ਹੀ ਜਥੇਦਾਰ ਅਕਾਲ ਤਖਤ ਦਾ, ਉਹਨਾਂ ਵਾਸਤੇ ਸਭ ਸੁਪਰੀਮ, ਸਭ ਸਭ ਕੁਝ ਉੱਪਰ ਸੁਖਬੀਰ ਸਿੰਘ ਬਾਦਲ। ਤੇ ਸੁਖਬੀਰ ਸਿੰਘ ਬਾਦਲ ਨੂੰ ਇੱਕੋ ਹੀ ਆ ਵੀ ਬਾਪੂ ਦਾ ਕਹਿ ਗਿਆ ਸੀ ਭਾਈ ਕਾਕਾ ਪ੍ਰਧਾਨਗੀ ਦਾ ਛੱਡੀ, ਤੂੰ ਇੱਕ ਵਾਰੀ ਛੱਡਤੀ ਮੁੜ ਕੇ ਤੈਨੂੰ ਲਾਗੇ ਨਹੀਂ ਲੱਗਣ ਦੇਣਾ। ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਜੇ ਕਿਤੇ ਬਾਗੀਆਂ ਦੇ ਕੋਲੇ ਬਕਾਇਦਾ ਤੌਰ ਤੇ ਇਹ ਨਾਲ ਰਲਾ ਲੈਣ, ਇਹ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਹੋਵੇ ਤੇ ਬਾਗੀਆਂ ਦੇ ਕੋਲੇ ਜਿਹੜੇ ਜੁਝਾਰੂ ਕਿਸਮ ਦੇ ਆਗੂ ਨੇ ਸਾਰੇ, ਬੀਬੀ ਜਗੀਰ ਕੌਰ ਵੀ ਜੁਝਾਰੂ, ਚੰਦੂ ਮਾਜਰਾ ਵੀ ਜੁਝਾਰੂ ਆ, ਸਰਜੀਤ ਸਿੰਘ ਰੱਖੜਾ ਵੀ ਜੁਝਾਰੂ, ਸਾਰੇ ਜੁਝਾਰੂ ਨੇ। ਇਹਨਾਂ ਵਾਕਈ ਭਰਤੀ ਜ਼ਿਆਦਾ ਕਰ ਲੈਂਦੇ, ਡੈਲੀਗੇਟ ਵੀ ਜ਼ਿਆਦਾ ਬਣਾ ਲਏ ਆਪਣੇ। ਇਹ ਡਰਦੇ ਨੇ ਇਸ ਗੱਲ ਤੋਂ ਵੀ ਜੇ ਜ਼ਿਆਦਾ ਬਣਾ ਲਏ ਤੇ ਫਿਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਨਹੀਂ ਬਣ ਸਕਦਾ, ਜਿਹਦੇ ਕਰਕੇ ਇਹ ਵੱਡੀ ਪ੍ਰੋਬਲਮ ਆ ਰਹੀ ਆ। ਲੇਕਿਨ ਇਹ ਦੱਸਦੇ ਆ ਵੀ ਜਿਹੜੀ ਇਹਨਾਂ ਤਾਲਮੇਲ ਕਮੇਟੀ ਬਣਾਉਣੀ ਆ ਉਹ ਆ ਕੇ ਜਥੇਦਾਰ ਨਾਲ ਰਾਬਤਾ ਕਾਇਮ ਕਰੇਗੀ ਤੇ ਉਹਦੇ ਵਿੱਚ ਸ਼ਾਇਦ ਕਨਵੀਨਰ ਕਿ ਬਾਬਾ ਜੀ ਸੇਵਾ ਸਿੰਘ ਹੋਰੀ ਹੈਗੇ ਨੇ ਰਾਮਪੁਰ ਖੇੜੇ ਵਾਲੇ, ਉਹਨਾਂ ਨੂੰ ਇਹ ਪ੍ਰਧਾਨ ਬਣਾਉਣਾ ਚਾਹੁੰਦੇ ਨੇ।
ਹੂੰ
ਉਹਨਾਂ ਨੇ ਇੰਨੀ ਗੱਲ ਕਹਿ ਦਿੱਤੀ ਹੈ ਵੀ ਵੇਖੋ, ਮੇਰੀ ਆਪਣੀ ਅਵਸਥਾ ਜਿਹੜੀ ਆ ਇਹ ਪ੍ਰਧਾਨਗੀ ਕਰਨ ਦੇ ਕਾਬਲ ਨਹੀਂ, ਲੇਕਿਨ ਜੇ ਤੁਸੀਂ ਇੱਕ ਫੈਸਲਾ ਹੀ ਕਰ ਲਿਆ ਵਾ ਕਿ ਮੈਨੂੰ ਪ੍ਰਧਾਨ ਬਣਾਉਣਾ ਤਾਂ ਫਿਰ ਮੇਰੇ ਨਾਲ ਚਾਰ ਬੰਦੇ ਹੋਰ ਲਾਓ ਤੁਸੀਂ, ਜਿਹਦੇ ਕਰਕੇ ਤਾਲਮੇਲ ਕਮੇਟੀ ਨਾਲ ਬਣਨੀ ਹੈ। ਕਿਉਂ ਬਾਬਾ ਜਿਹੜੇ ਸੇਵਾ ਸਿੰਘ ਹੋਰੀ ਉਹ ਬਾਬਾ ਸਰਬਜੀਤ ਸਿੰਘ ਬੇਦੀ ਦੇ ਬਹੁਤ ਨੇੜੇ ਨੇ। ਇਹਦੇ ਵਿੱਚ ਬਾਬਾ ਰੰਧਾਵੇ ਵਾਲੇ ਉਹ ਵੀ ਸ਼ਾਮਲ ਨੇ, ਇਹਦੇ ਵਿੱਚ ਰਵੀ ਇੰਦਰ ਵੀ ਸ਼ਾਮਲ, ਕਈ ਜਥੇਬੰਦੀ ਹੋਰ ਵੀ ਸ਼ਾਮਲ ਨੇ ਇਹਦੇ ਵਿੱਚ। ਤੇ ਬਾਬਾ ਬੇਦੀ ਆ ਗਿਆ ਤੇ ਫਿਰ ਇਹਨਾਂ ਦਾ ਵਿਰੋਧ ਭਾਈ ਰਣਜੀਤ ਸਿੰਘ ਨਹੀਂ ਕਰ ਸਕਣਗੇ।
ਹੂੰ
ਭਾਈ ਰਣਜੀਤ ਸਿੰਘ ਤੇ ਬਾਬਾ ਗੁਰਪ੍ਰੀਤ ਸਿੰਘ ਜਿਹੜੇ ਨੇ ਰੰਧਾਵੇ ਵਾਲੇ, ਉਹਨਾਂ ਦੀ ਬੜੀ ਦੋਸਤੀ ਆਪਸ ਵਿੱਚ, ਬੜੀ ਨੇੜਤਾ ਉਹਨਾਂ ਦੀ।
ਭਾਈ ਰਣਜੀਤ ਸਿੰਘ ਕਰ ਰਹੇ ਭੱਟੀ ਸਾਹਿਬ, ਭਾਈ ਰਣਜੀਤ ਸਿੰਘ ਕਿ ਰਘਬੀਰ ਸਿੰਘ?
ਇਹ ਸਰ ਨਹੀਂ, ਭਾਈ ਰਣਜੀਤ ਸਿੰਘ ਜੀ। ਭਾਈ ਰਣਜੀਤ ਸਿੰਘ ਵੈਸੇ ਤੇ ਕਿਸੇ ਨਾਲ ਦੇ ਉਹ ਉਹਨੇ ਨਹੀਂ ਲਾ ਕੇ ਖਾ ਨਹੀਂ ਸਕਦੇ, ਲੇਕਿਨ ਇੱਥੇ ਬਾਬਾ ਸਰਬਜੀਤ ਸਿੰਘ ਬੇਦੀ ਦਾ ਬਹੁਤ ਸਤਿਕਾਰ ਕਰਦੇ ਨੇ। ਉਹ ਉਹ ਆਪ ਕਹਿੰਦੇ ਹੁੰਦੇ ਵੀ ਇਹ ਸਤਿਕਾਰਯੋਗ ਜਿਹੜੀ ਉਹ ਸ਼ਖਸੀਅਤ ਹੈਗੀ ਹੈ।
ਤੁਸੀਂ
ਜੀ ਜੀ
ਅੱਛਾ ਜੀ ਜੀ ਭੱਟੀ ਸਾਹਿਬ।
ਜੀ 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 ਇਸ ਕਰਕੇ ਇਹ ਉਮੀਦ ਆ ਵੀ ਇਹ ਕਮੇਟੀ ਦੀ ਤਾਲਮੇਲ ਕਮੇਟੀ ਬਣੀ, ਉਹਦੇ ਮੁਖੀ ਜਿਹੜੇ ਨੇ ਉਸ ਅਕਾਲੀ ਦਲ ਦੇ ਉਹ ਬਾਬਾ ਸੇਵਾ ਸਿੰਘ ਰਾਮਪੁਰ ਖੇੜੇ ਵਾਲੇ ਹੀ ਹੋਣਗੇ। ਜੇਕਰ ਪਹਿਲਾਂ ਜਦੋਂ ਰਾਬਤਾ ਕਾਇਮ ਕੀਤਾ ਸੀ ਉਹਨਾਂ ਨਾ ਕਰਤੀ ਸੀਗੀ। ਤੇ ਨਾਲ ਤੁਹਾਨੂੰ ਇਸ ਗੱਲ ਦਾ ਪਤਾ ਵੀ ਗਿਆਨੀ ਹਰਪ੍ਰੀਤ ਸਿੰਘ ਜਿਹੜੀ ਸਿਚੁਏਸ਼ਨ ਆ ਉਹਨਾਂ ਤੇ ਵੀ ਗੁਣਾ ਪੈਂਦਾ ਵਾ ਵੀ ਜੇ ਕਿਤੇ ਸ਼੍ਰੋਮਣੀ ਕਮੇਟੀ ਨੇ ਇਹ ਗਲਤੀ ਕਰ ਲਈ ਉਹਨਾਂ ਨੂੰ ਕੱਢਣ ਦੀ, ਤੇ ਫਿਰ ਉਹ ਸਿੱਧੇ ਹੋ ਕੇ ਟੱਕਰਨਗੇ ਤੇ ਲੋਕਾਂ ਜਾਣਗੇ, ਤੇ ਲੋਕਾਂ ਦੇ ਵਿੱਚ ਦੇ ਮਨਾਂ ਵਿੱਚ ਅੱਜ ਭਾਈ ਗਿਆਨੀ ਹਰਪ੍ਰੀਤ ਸਿੰਘ ਦਾ ਕਾਫੀ ਸਤਿਕਾਰ ਆ ਕਿ ਉਹ ਵਿਅਕਤੀ ਦਾ ਧੱਕਾ ਹੋ ਰਿਹਾ ਜੀ। ਜੀ
ਜੀ ਭੱਟੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੰਦੇ ਹੋ ਤੇ ਵਿਸ਼ਿਆਂ ਦੇ ਉੱਤੇ ਪੂਰੀ ਜਾਣਕਾਰੀ ਲੈ ਕੇ ਹਾਸਲ ਹੁੰਦੇ ਹੋ, ਹਾਜ਼ਰ ਹੁੰਦੇ ਹੋ, ਤਫਸੀਲ ਦੇ ਨਾਲ ਗੱਲ ਸਮਝਾਉਂਦੇ ਹੋ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਸ਼ੁਕਰੀਆ ਸ਼ੁਕਰੀਆ।